ਮੈਨੂੰ ਪੁੱਤ ਦੱਸ ਦੀ।
ਕੋਈ ਨਾ ਕੋਈ ਨਾ ਦੱਸੂਗਾ ਜੀ, ਜ਼ਰੂਰ ਦੱਸੂ ਉਹਨੂੰ।
ਹੋਰ ਮੱਤ ਦਿਆ ਕਰੋ, ਨਾਲੇ ਚੰਗੇ ਕੰਮ ਕਰਿਆ ਕਰੋ ਜਿਹੜੀ ਲੋਕਾਂ 'ਚ ਪਛਾਣ ਹੋਵੇ।
ਹੂੰ, ਇਹ ਤਾਂ ਗੱਲ
ਆ ਨਸ਼ਾ ਪੱਤਾ ਕਰਦੇ ਆ ਨਾ ਮੁੰਡੇ ਅੱਜ ਕੱਲ, ਤੁਸੀਂ ਨਾ ਇਹੋ ਜੀ ਕੋਈ ਚਾਰ ਬੰ- ਮੁੰਡੇ ਇਕੱਠੇ ਹੋ ਕੇ ਇਹੋ ਜਿਹਾ ਬਣਾਓ ਵੀ ਪਿੰਡ 'ਚੋਂ ਨਸ਼ਾ ਚੱਕਿਆ ਜਾਵੇ।
ਹਾਂ, ਇਹ ਤਾਂ ਗੱਲ ਹੈ।
ਹੈਂ, ਆਈ ਸਮਝ?
ਹੂੰ, ਇਹ ਤਾਂ ਗੱਲ ਠੀਕ ਹੈ, ਇਹ ਤਾਂ ਗੱਲ ਠੀਕ।
ਕੀ ਹਾਲ ਹੋਏ ਪਏ ਨੇ ਵੀ। ਪੜ੍ਹ ਲਓ, ਮੈਂ ਤਾਂ ਕਹਿੰਦੀ ਆ ਚੰਗਾ, ਨਾਲੇ ਮਾਪਿਆਂ ਦਾ ਨਾਂ ਰੋਸ਼ਨ ਹੁੰਦਾ ਹੈਗਾ।
ਪੜ੍ਹਦੇ ਆਂ ਜੀ, ਹੁਣ ਪੜ੍ਹੀ ਤਾਂ ਜਾਂਦੇ ਆ, ਬਸ ਵਧੀਆ ਚੱਲੀ ਜਾਂਦਾ।
ਚੱਲ ਆ ਜਾ ਫਿਰ, ਚਾਹ ਪਿਆ ਦਾਂ।
ਬਸ ਚਾਹ ਤਾਂ ਬਸ ਜੀ, ਧੰਨਵਾਦ ਜੀ। ਮੈਂ ਦੀਪੇ ਨੂੰ ਪੁੱਛਣ ਆਇਆ ਸੀ ਮੈਂ ਤਾਂ ਘਰੇ।
ਰੋਟੀ ਖਾ ਕੇ ਵਗ ਜੀ। ਉਹ ਤਾਂ ਫਿਰ ਹੁਣ ਤੂੰ ਅਹ, ਕੀ ਕਰਾਂ, ਹੁਣ ਫੋਨ ਦੇ ਮਗਰ ਪੈ ਰਿਹਾ ਸੀ। ਇੱਕ ਤਾਂ ਫੋਨ ਦਬਾਉਂਦੇ ਆ ਜੱਬ ਖੜਾ ਹੋ ਜਾਊਗਾ, ਕਦੇ ਕਿਸੇ ਨੇ ਫੋਨ ਕਰਤਾ, ਕਦੇ ਕਿਸੇ ਨੇ, ਇਸੇ ਕਰਕੇ ਮੈਂ ਤਾਂ ਫੋਨ ਨਹੀਂ ਦਬਾਉਂਦੀ ਹੈਗੀ।
ਇਹ ਵੀ ਗੱਲ ਠੀਕ ਆ ਜੀ।
ਮੈਂ ਕਹਿੰਦੀ ਪੜ੍ਹ ਲੈ ਪਹਿਲਾਂ।
ਚੱਲ ਕੋਈ ਨਾ ਬੇਬਿਆਂ ਦਾ ਮਾੜਾ ਮੋਟਾ ਜ਼ਰੂਰ।
ਚੱਲ ਇੱਧਰ ਹੀ ਗਿਆ ਹੁਣ ਹੈਗਾ, ਉਹ ਕਿਤੇ ਸੱਥ ਜੀ ਚ ਨਾ ਬਹਿ ਗਿਆ ਹੋਵੇ।
ਹਾਂ, ਮੈਂ ਉਹਨੂੰ ਦੇਖਦਾ ਜੀ ਫਿਰ। ਹਾਂ, ਕੋਈ ਨਾ ਦੇਖ ਲੈਣਾ, ਉੱਧਰ ਦੇਖ ਲੈਣਾ ਫਿਰ ਮੈਂ।
ਹਾਂ, ਉਹਨੂੰ ਮੇਰਾ ਸੁਨੇਹਾ ਲਾ ਜੀ, ਘਰੇ ਆਵਾਜ਼ਾਂ ਮਾਰੀ ਜਾਂਦੀ ਆ ਮਾਂ।
ਠੀਕ ਹੈ ਜੀ, ਠੀਕ।
ਹੋਰ ਉੱਥੇ ਹੀ ਖੜ ਜਾਂਦਾ ਜਾ ਕੇ ਉਹ ਤਾਂ। ਮੁੰਡਾ ਤਾਂ ਖੈਰ ਸਿਆਣਾ ਹੈਗਾ, ਭੇਤ ਦੇਊ ਖਰੀ ਨਾ ਮੈਨੂੰ। ਹਮ, ਚੱਲ ਆਪਦੇ ਮੁੰਡੇ ਤੇ ਵੀ ਐਂ ਤਾਂ ਮੈਨੂੰ ਭਰੋਸਾ ਹੈ, ਫਿਰ ਵੀ ਆ ਜਿਹੜੇ ਬਾਹਰਲੇ ਕਹਿੰਦੇ ਆ ਨਾ ਇਹ ਆਏ ਆਏ ਆ, ਉਹ ਤੋਂ ਡਰ ਲੱਗਦਾ। ਚੱਲ ਕੋਈ ਨਾ।
ਕਿੰਨੇ ਕਿੰਨੇ ਦੇ ਲਾਈਆਂ ਨੇ, ਕੀ ਰੇਟ?
ਦੇਖ ਲਓ ਭੈਣੇ, ਵਿੱਚ ਕਿਹੜਾ ਮੁੱਲ ਦਾ ਵੀਰਾ।
ਕਿੰਨੇ ਦਾ ਸੈੱਟ ਆ ਬਈ?
ਕਿੰਨੇ ਦਾ?
ਕੁਰਸੀਆਂ ਤਾਂ ਵਧੀਆ ਏ।
ਸੋਫਾ ਕੁਰਸੀ ਵੀਰਾ।
ਕੁਰਸੀ ਤਾਂ ਵਧੀਆ।
ਹੂੰ।
ਕੀ ਰੇਟ ਰੂਟ ਹੈ ਇਹਨਾਂ ਦਾ ਵੀਰੇ?
ਵੀਰੇ ਮੇਰੀ ਗੱਲ ਸੁਣ ਭੈਣੇ, ਦੇ ਦੇ ਤਾਂ ਮੈਂ ਪੱਚੀ ਸੌ ਦੇ ਚਾਰ ਆ ਬੁੜੀ ਨੂੰ ਦੱਸਦਾ।
ਹਾਂ,
ਤੁਸੀਂ ਪੜ੍ਹੀ ਲਿਖੀ, ਚਲੋ ਭਾਈ ਤੁਹਾਨੂੰ ਅਠਾਰਾਂ ਸੌ ਲਾ ਦਾਂ ਚਾਰ।
ਬਾਹਲੀਆਂ ਮਹਿੰਗੀਆਂ ਲਾਈ ਜਾਂਦਾ।
ਲੋ ਦੋ ਤਾਂ ਸਹੀ,
ਨਹੀਂ ਭੈਣੇ, ਮਹਿੰਗੇ ਨਹੀਂ ਲਾਉਂਦਾ ਕਿ ਵੀਰੇ। ਵੀਰੇ
ਦੇਖ ਲੈ ਕੀ ਰੇਟ
ਦੋ
ਸੋਫਾ ਕੁਰਸੀ ਵੀਰੇ।
ਲਾਉਂਦਾ।
ਅਠਾਰਾਂ ਸੌ ਦੀਆਂ।
ਚਾਰ ਕੁਰਸੀ ਤਾਂ ਵਧੀਆ।
ਸੋਫਾ ਕੁਰਸੀ ਮਹਿੰਗੀਆਂ ਨੇ ਵੀਰੇ, ਇੰਨੀਆਂ ਕਿੱਥੇ ਨੇ? ਚੱਲ ਆ ਜਾ ਚਾਰ।
ਲੈ ਤਾਂ ਮੈਂ ਚੱਕ ਲਾ ਤੇਰੇ ਮੇਰੇ ਲੱਖਾਂ ਬਸ ਬਾਰਾਂ ਸੌ।
ਨਾ ਨਾ ਨਾ, ਬਾਰਾਂ ਪੂਰਾ ਸੌ ਨਹੀਂ।
ਬਸ ਰਹਿਣ ਦੇ, ਕਾਹਦੀ ਖਾਤਰ। ਤੋ ਮੇਰੀ ਗੱਲ ਸੁਣ ਲੈ, ਬੇਬੇ ਘਰੇ ਨੀ ਤੂੰ ਰਹਿਣੀ ਦੇ।
ਹਾਂ, ਦੇਖ ਮੇਰੀ ਬੇਬੇ ਹੈ ਨੀ ਗੀ ਘਰੇ, ਅਸੀਂ ਲੈਣ ਲੱਗ ਰਹੇ ਆਂਗੇ, ਹਜ਼ਾਰ ਦੀਆਂ ਨੇ।
ਭਾਈ ਤੂੰ ਤੇਰੇ ਕਰ
ਨਹੀਂ ਠੀਕ ਆ ਵੀਰੇ, ਹੁਣ ਜ਼ਿਆਦਾ ਨਹੀਂ। ਲੈ ਚੱਕ ਆ ਜਾ।
ਤਾਂ ਤੇਰੇ ਮੇਰੇ ਨਾਲ ਗਿਆਰਾਂ ਸੌ ਦੇ ਬਸ।
ਨਾ ਨਾ, ਗਿਆਰਾਂ ਗੁਰਾ ਸੌ ਨਹੀਂ, ਬਸ ਹਜ਼ਾਰ ਹੀ ਦੇਵਾਂਗੇ।
ਉਹ ਹੁਣ ਥੋੜੀ ਨਾ ਪਿੰਡ ਸੱਤ ਨੇ ਰੌਲਾ ਪਈ ਜਾ ਹੁਣ।
ਨਹੀਂ ਨਹੀਂ, ਫੜ, ਹਜ਼ਾਰ ਹੀ ਲਵਾਂਗੇ।
ਨਹੀਂ, ਰਹਿਣ ਦੇ, ਰਹਿਣ ਦੇ ਭਾਬੀ ਫਿਰ ਛੱਡ ਪਰਾਂ, ਰਹਿਣ ਦੇ।
ਚੱਲ ਆ ਜਾ, ਹਜ਼ਾਰ ਦੀਆਂ ਬਸ ਚਾਰ ਫੜ। ਠੀਕ ਆ, ਤੇਰਾ ਵੀਰਾ ਵੀ ਨਹੀਂ ਹੈਗਾ ਘਰੇ।
ਤੂੰ ਗਾਲਾਂ ਪਵਾਵੇਂਗੀ ਭਾਬੀ, ਰਹਿੰਦੀ ਨੀ।
ਕੋਈ ਨੀ, ਕੁਛ ਨਹੀਂ ਹੁੰਦਾ।
ਇਹ ਭਾਰੀ ਬਹੁਤ ਆ ਹਨਾ।
ਹਾਂ, ਚਾਰ ਨੇ ਗਿਆ।
ਰੀਤ ਬਹਿ ਕੇ ਦੇਖ ਤੇ।
ਬਹਿ ਜਾ, ਝੂਟਾ ਦੇਈਏ। ਖੜ ਜਾ, ਗੰਦੀਆਂ ਹੋ ਜਾਣਗੀਆਂ, ਬਹਿ ਜਾ।
ਨਾ ਬਹਿ ਜੂਗਾ, ਐ ਤਾਂ ਸਾਡਾ ਭਤੀਜਾ।
ਚੱਲ ਨੀ ਚੱਕ
ਦੇਖਣਾ ਨੀ ਰਹਿਣ ਦੇ।
ਲੈ ਚੱਕ। ਹੋਰ ਕੋਈ ਆ ਜਾਂਦਾ ਤੀ ਬੁਰੇ ਲੱਗਦੇ।
ਪੈਸੇ ਤਾਂ ਦਿਆ ਉਹਨੂੰ।
ਪੈਸੇ ਦੇ ਦਾਂਗੇ, ਕੋਈ ਨੀ।
ਹੋਰ
ਜਾ ਕਿਤੇ ਉੱਥੋਂ ਲਿਆ ਕੇ ਦੇ ਦੇ ਪਰਸ ਚੋਂ ਕੱਢ ਕੇ, ਜਾ ਭੱਜ।
ਨਹੀਂ।
ਐ ਵੀ ਨਹੀਂ ਹੈਗਾ ਵੀ ਆ ਭਰ ਕੇ ਰੱਖ ਲਾ ਡੱਗੀ ਜੀ, ਲਾਈਟ ਵਗ ਗਈ ਕੀ ਕਰਾਂਗੇ? ਆ ਪਸ਼ੂਆਂ ਨੂੰ ਨਾ ਪਾਣੀ ਪਿਆਉਣ ਵੰਨੀ ਔਖੀ ਹੋ ਜੂਗੀ। ਆ ਮੁੰਡੇ ਦਾ ਵੀ ਸਰਿਆ ਪਿਆ ਹੈਗਾ, ਜੇ ਕਹਿ ਦਿੰਨੇ ਆ ਫਿਰ ਐ ਹੋ ਜਾਂਦਾ ਵੀ ਮਾਂ ਟੋਕੀ ਜਾਂਦੀ ਹੈਗੀ। ਮੈਂ ਹੀ ਦੇਖਦੀ ਹੈਗੀ ਚਲਾ ਕੇ ਮੋਟਰ ਜੀ।
ਬੇਬੇ, ਕੀ ਕਰੀ ਜਾਂਦੀ ਆ?
ਹਾਂ, ਆ ਦੇਖ ਲੈ ਕੀ ਕਰਦੀ ਆ। ਆ ਪਾਣੀ ਪੂਣੀ ਤਾਂ ਭਰ ਦਿਆ ਕਰ।
ਉਹ ਭਰ ਦਿੰਨਾ ਮੈਂ, ਕੋਈ ਨਹੀਂ। ਮੈਂ ਤਾਂ ਹੁਣ ਆਟਾ ਚੁੱਕਣ ਗਿਆ ਹੋਇਆ ਸੀਗਾ ਉਧਰ।
ਲੈ ਆ।
ਹਾਂ, ਲਿਆ ਪਾ।
ਚੱਲ ਚੰਗਾ।
ਤੇ
ਤੂੰ ਨਾ ਕੀ ਕਰਦੀ? ਚਲ ਮੈਂ ਭਰ ਦੂੰ, ਕੋਈ ਨਹੀਂ।
ਵੇ ਇਹਨੂੰ ਨਾ ਵਿੱਚੋਂ ਧੋ ਸਮਾ ਕੇ ਐਨ ਕਰਦੇ, ਚਿੱਟੀ ਚਿੱਟੀ ਕੱਢ ਦੇ। ਆ ਹਰੇ ਵਾਈ ਜੰਮੀ ਪਈ ਐ, ਇਹ ਤੇਰੀ ਘਾਟ ਆ, ਹੁਣ ਮੈਂ ਵਿੱਚ ਵੜਾਂ ਇਹਦੇ?
ਹੂੰ ਹੂੰ ਭਰ ਦੂੰਗਾ ਕੋਈ ਨੀ, ਨਾ ਮੈਂ ਕਰਨਾ ਪਿਆ ਮੈਂ ਮੇਰੀ ਇਹ ਕਰਤਾ ਦਿੰਨਾ ਮੈਂ ਸਾਰੇ ਕੰਮ।
ਚੱਲ ਚੰਗਾ ਪੁੱਤ, ਤੂੰ ਤਾਂ ਮੇਰਾ ਸਿਆਣਾ ਪੁੱਤ ਹੈਗਾ।
ਹੂੰ
ਤੇ ਐਂ ਦੱਸ ਕਿਹਦੇ ਕੋਲ ਗਿਆ ਸੀ ਹੋਰ ਰਾਹ ਚ?
ਹੋਰ ਕਿਸੇ ਨਹੀਂ, ਬਸ ਚੁੱਪ ਕਰਕੇ ਆਟਾ ਚੱਕ ਕੇ ਘਰੇ ਲਿਆ ਕੇ ਧਰਤਾ, ਹੋਰ ਕੀ ਕਰਨ ਗਿਆ ਸੀ? ਕੱਖ ਚੱਕ ਲਿਆ ਸੀ ਉਧਰ ਉਹਨਾਂ ਦੇ ਰੇਹੜੇ ਚੋਂ।
ਅੱਛਾ, ਤੇ ਸੱਚ ਉਹ ਤੈਨੂੰ ਉਹ ਨਹੀਂ ਮਿਲਿਆ ਮੁੰਡਾ ਸੈਰੀ?
ਹੂੰ ਕੌਣ? ਹਾਂ ਮਾਂ, ਮੈਨੂੰ ਮਿਲਿਆ ਸੀ ਸੱਚ ਸ਼ੈਰੀ।
ਨਾ।
ਬੇਬੇ ਤੂੰ ਮੇਰੀ ਗੱਲ ਸੁਣ, ਤੂੰ ਕਿਉਂ ਸ਼ੈਰੀ ਹੋਰਾਂ ਲਵੇ ਮੈਨੂੰ ਐਵੇਂ ਬੁਰਾ ਕਹਿੰਦੀ ਰਹਿੰਦੀ ਆ ਹਨਾ?
ਹਾਂ।
ਮੈਨੂੰ ਤੈਨੂੰ ਪਤਾ ਨਾਲੇ ਨਾ ਤਾਂ ਮੈਂ ਕਿਸੇ ਨਸ਼ੇ ਪੱਤੇ ਵਾਲੇ ਲਵੇ ਖੜਦਾ ਬਹਿਨਾ, ਨਾ ਮੈਂ ਕਿਤੇ ਇੱਧਰੋਂ ਬਾਹਰੇ ਅੰਦਰ ਕਿਸੇ ਲਵੇ ਖੜਦਾ ਬੈਠਦਾ। ਮੈਂ ਕਾਲਜ ਜਾਂਦਾ, ਕਾਲਜ ਤੋਂ ਘਰੇ, ਘਰੇ ਕਰਾ ਦਿੰਦਾ ਕੰਮ ਤਾਂ ਠੀਕ ਆ, ਨਹੀਂ ਮੈਂ ਘਰੇ ਹੀ ਹੁੰਦਾ, ਮੈਂ ਕਿਹੜਾ ਕਿਤੇ ਬਾਹਰੇ ਜਾਂਦਾ।
ਚੱਲ ਪੁੱਤ, ਉਹ ਤਾਂ ਤੇਰੀ ਗੱਲ ਠੀਕ ਹੈ।
ਐਵੇਂ ਨੀ ਬੇਬੇ ਨਾ ਕਿਸੇ ਲਵੇ ਕਹਿਣੀ, ਅਗਲਾ ਫਿਰ ਬਾਅਦ ਚੋਂ ਕਹਿਣ ਲੱਗ ਜਾਂਦਾ ਗੱਲਾਂ ਵੀ ਤੇਰੇ ਘਰੇ ਐਂ ਕਹਿੰਦੇ ਨੇ, ਐਂ ਕਹਿੰਦੇ ਨੇ ਹਨਾ।
ਉਹ ਐ ਤਾਂ ਮੈਨੂੰ ਪੁੱਤ ਪਤਾ ਹੈ ਵੀ ਤੂੰ ਬਥੇਰਾ ਸਿਆਣਾ ਹੈ, ਮੈਨੂੰ ਤੇਰੇ ਤੇ ਬਥੇਰਾ ਭਰੋਸਾ ਹੈ। ਪਰ ਲੋ ਦੇਖੀ, ਫਿਰ ਵੀ ਮਾਂ-ਬਾਪ ਨਾ ਝਿੜਕਦਾ ਰਹੇ, ਚੰਗੀ ਗੱਲ ਹੈਗੀ।
ਹੋਰ ਐਵੇਂ ਨਾ ਕਰਿਆ ਕਰ ਤੂੰ। ਉਹ ਹੁਣ ਮੇਰੀ ਵੀ ਮੇਰੇ ਦੋਸਤਾਂ ਚ ਇੱਜ਼ਤ ਆ, ਤੂੰ ਐ ਨਾ ਕਰਿਆ ਕਰ ਚੰਗਾ।
ਤੇ ਫਿਰ ਜੇ ਹੋ ਅਸੀਂ ਨਾ ਟੋਕਾਂਗੇ, ਹੋਰ ਕੌਣ ਟੋਕੂ, ਦੱਸੀ ਮੈਨੂੰ।
ਤੂੰ ਮੈਨੂੰ ਕੱਲੇ ਨੂੰ ਕਹਿ ਲਿਆ ਕਰ, ਮੈਂ ਤੇਰੇ ਕੱਲੇ ਦੇ ਝੱਲ ਲੈਨਾ ਗਾ।
ਤੇ ਹੁਣ ਵੀ ਤਾਂ ਤੈਨੂੰ ਕੱਲੇ ਨੂੰ ਕਹੀ ਜਾਨੀ ਆ।
ਤੂੰ ਸ਼ੈਰੀ ਮੂਹਰੇ ਨਾ ਕਿਹਾ ਕਰ।
ਫੇਰ ਕੀ ਹੋ ਗਿਆ, ਉਹ ਵੀ ਤਾਂ ਪੁੱਤ ਵਰਗਾ ਹੈਗਾ। ਉਹ ਕੀ ਅਹ, ਉਹ ਚ ਤੇ ਤੇਰੇ ਚ ਕੋਈ ਫਰਕ ਹੈਗਾ?
ਹੋਰ ਉਹਨੇ ਉੱਦੇ ਵੀ ਆ ਕੇ ਦੱਸਿਆ ਜਿੱਦੇ ਤੇਰੇ ਲਵੇ ਤੜਕੇ ਆ ਕੇ ਕਹਿ ਕੇ ਗਿਆ ਨਾ, ਉਹ ਕੁਛ ਮੈਨੂੰ ਉਹਦੀ ਦੱਸਦਾ ਆ ਕੇ, ਕਹਿੰਦਾ ਮੈਂ ਐਂ ਕਿਹਾ ਘਰੇ, ਉਹ ਐਵੇਂ ਹੀ ਅਗਲਾ ਤੈਨੂੰ।
ਵੇ ਪੁੱਤ ਗੱਲ ਸੁਣ, ਅੱਜ ਕੱਲ ਨਸ਼ਾ ਬਾਹਲਾ ਚੱਲਿਆ ਪਿਆ ਹੈਗਾ, ਡਰ ਲੱਗਦਾ ਹੈਗਾ।
ਹੂੰ। ਉਹ ਉਹ ਮਾਂ ਮੇਰੀ, ਮੈਂ ਨਹੀਂ ਬਹਿੰਦਾ ਕਿਸੇ ਨਸ਼ੇ ਵਾਲੇ ਕੋਲੇ, ਕੁਛ ਨਹੀਂ ਕਰਦਾ ਮੈਂ, ਘਰੇ ਤਾਂ ਰਹਿਣਾ ਗਾ।
ਪ- ਖੜਿਆ ਨਾ ਕਰ ਕਿਸੇ ਕੋਲੇ, ਮੈਨੂੰ ਤਾਂ ਨਾ ਇੰਨਾ ਡਰ ਲੱਗਦਾ ਹੈ, ਕਿਤੇ ਐਂ ਕਹਦੇ ਵੀ ਆ ਮਾੜਾ ਜਿਹਾ ਚੱਟ ਕੇ ਦੇਖ ਲਾ ਫਲਾਣਾ ਤਿਕੜਾ, ਮੈਂ ਤਾਂ ਬਾਹਲਾ ਡਰਦੀ ਆ ਇਹ ਚੀਜ਼ਾਂ ਤੋਂ।
ਨਾ ਮੈਂ ਕਿ ਨਾ ਨਾ ਲੈ ਗੱਲ ਆ ਕੋਈ ਇਹ? ਲੈ, ਜਦੋਂ ਆਪਣੇ ਘਰੇ ਨਹੀਂ ਕੋਈ ਕਰਦਾ ਮੈਂ ਕਿਉਂ ਕਰੂ?
ਐ ਤਾਂ ਪੁੱਤ ਪਿਓ ਦਾਦਿਆਂ ਨੇ ਅੱਗੇ ਕਦੇ ਆਪਣੇ ਨਸ਼ਾ ਕੀਤਾ ਹੈਗਾ?
ਹੂੰ ਫੇਰ ਫੇਰ ਫਿਰ ਮੈਂ ਵੀ ਕਿਉਂ ਕਰੂੰਗਾ?
ਉਹ ਪੀੜ੍ਹੀ ਹੈ ਨਾ ਜਿਹੜੀ ਅੱਜ ਕੱਲ ਦੀ, ਜਾਂ ਫਿਰ ਵੱਡੇ ਦੇ ਨਾ ਇਹੋ ਜਿਹੇ ਨੇ, ਮੱਲੋ ਮੱਲੀ ਖਿੱਚਦੇ ਨੇ ਵੀ ਆ ਜਾ ਇਹਦਾ ਸਵਾਦ ਚੱਖ ਲਾ।
ਚੱਲ ਸਾਰੇ ਸਾਰੇ ਹਾਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਐ ਨਾ ਸੋਚਿਆ ਕਰ।
ਹਾਂ, ਐ ਤਾਂ ਮੈਨੂੰ ਤੇਰੇ ਤੇ ਮਾਣ ਹੈ।
ਹਾਂ ਹਾਂ
ਆ ਜਾ ਫਿਰ ਆਪਾਂ ਰੋਟੀ ਰੂਟੀ ਬਣਾ ਲਈਏ।
ਚੱਲ ਹੋਰ ਚੱਲ ਕਰਾ ਦਿੰਦਾ, ਤੂੰ ਕੰਮ ਨਹੀਂ ਮੁੱਕਦੇ।
ਹੋਰ ਆ ਜਾ ਫਿਰ।
ਕਿਹੜੇ ਵੇਲੇ ਹੋ ਗਏ ਚਾਹ ਨੂੰ ਕਹੇ ਨੂੰ, ਹਜੇ ਤੱਕ ਨਹੀਂ ਆਈ ਹੈਗੀ।
ਭਾਬੀ ਇਧਰੋਂ ਚਾਹ ਪੀ ਲੈ।
ਹਾਂ, ਹੁਣ ਚਾਹ ਲੈ ਕੇ ਆਈ ਹੈਗੀ, ਦੋ ਘੰਟੇ ਹੋ ਗਏ ਤੈਨੂੰ ਗਈ ਨੂੰ ਉੱਧਰ ਨੂੰ।
ਦੇਖ ਭਾਬੀ, ਪਹਿਲਾਂ ਪਾਣੀ ਪਾਇਆ ਟੋਪੀ 'ਚ, ਠੀਕ ਹੈ,
ਹਾਂ, ਕੀ ਦੇਖਾਂ? ਦੁਨੀਆ ਹੀ ਪਾਉਂਦੀ ਆ। ਹਾਂ ਦੱਸ।
ਫਿਰ ਖੰਡ, ਫਿਰ ਚਾਹ, ਫਿਰ ਉਬਲੀ, ਉਬਲਣ ਤੇ ਬਹੁਤ ਟਾਈਮ ਲੱਗ ਗਿਆ ਉਹਨੂੰ, ਫਿਰ ਦੁੱਧ ਪਾਇਆ, ਫਿਰ ਮੈਂ ਕਿਹਾ ਪੀ ਕੇ ਤੇ ਦੇਖ ਲਾਂ, ਕੀ ਪਤਾ ਨਾ ਸਵਾਦ ਬਣੀ ਹੋਵੇ।
ਮੇਰੇ ਕੋਲੇ ਤਾਂ ਲੱਗ ਹੀ ਆਹ ਉਰਦੂ ਪਹਾੜ ਜੇ ਪੜਨ, ਕੱਲ ਨੂੰ ਸੱਸ ਮੂਹਰੇ ਵੀ ਐਂ ਲੱਗ ਜੀ।
ਸੱਸ ਨਾ ਭਾਲਿਓ,
ਹੋਰ ਕਿਉਂ, ਸੱਸ ਤੋਂ ਬਿਨਾਂ ਕੀ ਸਰ ਜੂਗਾ?
ਸੱਸ ਨਾ ਨਨਾਣ, ਬੀਬੀ ਕੱਲੀ ਪ੍ਰਧਾਨ, ਕੱਲਾ ਹੀ ਭਾਲਿਓ।
ਹਾਂ ਹਾਂ, ਕੱਲਾ ਭਾਲਿਓ, ਬਹੁਤ ਕਰਕੇ ਖਾ ਲੇਂਗੀ ਕੱਲੇ ਨੂੰ ਤਾਂ।
ਕੱਲੀ ਤਾਂ ਮੈਂ ਖਾ ਲਊ, ਹੁਣ ਚਾਹ ਵੀ ਬਣਾ ਕੇ ਕੱਲੀ ਨਹੀਂ ਪੀਤੀ ਐ, ਤੇਰੀ ਚਾਹ ਪਾ ਲਈ ਆਹ ਸੇ ਤੇਰੇ ਵਾਲੀ ਚਾਹ ਪਾ ਕੇ ਤੇ ਲਈ ਆ।
ਆਹੋ, ਆਪਦਾ ਪਾਪਾ ਭਰ ਕੇ ਆਈ ਆਂ, ਮੈਨੂੰ ਤਾਂ ਲਿਆ ਕੇ ਨੀ ਦਿੱਤੀ। ਕਾਲੀ ਕਾਲੀ ਚਾਹ ਲਿਆਈ ਮਰੈੜ ਵਰਗੀ।
ਮੈਂ ਨਾ ਐ ਕੀਤਾ ਭਾਬੀ, ਦੁੱਧ ਘੱਟ ਪਾਇਆ, ਸਰਫਾ ਕਰਦੀ ਆ, ਮੈਂ ਕਿਹਾ ਖਰਚਾ ਨਾ ਵਾਲਾ ਹੋਵੇ।
ਬਹੁਤ ਤੇਰੇ ਸਰਫੇ ਨੇ ਤਾਂ ਅੱਧੇ ਤਾਰ ਲਾਇਆ ਆਖਿਆ ਪੈਸੇ ਤਾਂ।
ਲੈ ਪਹਿਲਾਂ ਤਾਂ ਮੱਥਾ ਲਾ ਰੱਖਿਆ ਸੀ ਤੂੰ ਕੁਰਸੀਆਂ ਵਾਲੇ ਨਾਲ।
ਨਹੀਂ ਪੰਗਾ ਕਾਹਨੂੰ ਆਦੇ, ਮੇਰੇ ਤਾਂ ਸਿਰ ਦੁਖਣ ਲੱਗ ਗਿਆ ਉਹਨੂੰ ਕੁਰਸੀਆਂ ਨਾਲ ਛੇੜ ਕੇ।
ਹੂੰ
ਇੰਨੇ ਦੀ ਲਾਊ ਮੈਂ, ਇੰਨੇ ਦੀ ਲਾਊ ਮੈਂ, ਦੇਣੀਆਂ ਦੇ ਜਾ, ਚਾਰ ਕੁਰਸੀਆਂ ਨੇ, ਮੈਂ ਕਿਹਾ ਹਜ਼ਾਰ ਦੀਆਂ ਲਾ ਜਾ। ਹਜ਼ਾਰ ਵੀ ਮੈਂ ਵੱਧ ਹੀ ਕਹਿਤਾ, ਹੈਗੀਆਂ ਤਾਂ ਉਹ ਅੱਠ ਸੌ ਰੁਪਏ ਦੀਆਂ ਤੀਗੀਆਂ, ਪਰ ਹਜ਼ਾਰ ਦੇ ਕੇ ਖੜਾ ਰੁੱਝ
ਹੂੰ ਸਹੀ ਹੈ। ਐਂ ਲੜਦੀ ਰਹਿਣੀ ਆ ਕਦੇ ਕੁਰਸੀਆਂ ਵਾਲੇ ਨਾਲ, ਕਦੇ ਖੇਤ ਦੇ ਗੁਆਂਢੀਆਂ ਨਾਲ ਜਾਣ ਲੱਗੇ ਲੜਨ ਲੱਗ ਗਈ।
ਤੇਰੇ ਵੀਰੇ ਨੂੰ ਨਾ ਦੱਸਦੀ ਵੀ ਲੜਦੀ ਤੀ ਮੈਂ ਕੁਰਸੀਆਂ ਵਾਲੇ ਨਾਲ, ਉਹ ਕਹੂਗਾ ਤੁਸੀਂ ਗਲੀ 'ਚ ਕਰਨ ਕੀ ਗਈਆਂ ਤੀਗੀਆਂ।
ਹਾਂ ਵੀਰ ਤੇ ਵੀਰੇ ਨੂੰ ਨਹੀਂ ਪਤਾ ਵੀ ਤੁਹਾਡਾ ਕਿਹੋ ਜਿਹਾ ਸੁਭਾਅ ਹੈਗਾ।
ਹੁਣ ਤਾਂ ਪਤਾ ਹੀ ਆ।
ਹੂੰ
ਮੈਂ ਕਹੂਗਾ ਹੁਣ ਮੇਰੇ ਨਾਲ ਤਾਂ ਲੜਦੀ ਲੜਦੀ, ਮੇਰੇ ਨਾਲ ਤਾਂ ਸੂਟਾਂ ਪਿੱਛੇ ਲੜਦੀ ਤੇ ਹੁਣ ਕੁਰਸੀਆਂ ਵਾਲੇ ਨਾਲ ਕੁਰਸੀਆਂ ਪਿੱਛੇ ਲੜਦੀ।
ਸਹੀ ਗੱਲ, ਲੜਦੀ ਵਾਲਾ।
ਕਹੂ ਕੁਰਸੀਆਂ ਵਾਲੇ ਨਾਲ ਕੁਰਸੀਆਂ ਪਿੱਛੇ ਲੜ ਪਈ, ਮੇਰੇ ਨਾਲ ਸੂਟਾਂ ਪਿੱਛੇ ਲੜਦੀ।
ਹਾਂ ਰੇਟ ਪਿੱਛੇ ਕਦੇ ਕਦੇ ਪੰਦਰਾਂ ਸੌ ਲੈ, ਕਦੇ ਅਠਾਰਾਂ ਸੌ, ਮੈਂ ਇਹਦਾ ਸਰੇ ਹੀ ਪਿਆ।
ਹਾਂ, ਅਠਾਰਾਂ ਸੌ ਦੇ ਦੇਈ ਖੜੀ ਆ, ਅਠਾਰਾਂ ਸੌ ਮੈਂ ਕਿਹਾ ਤੈਨੂੰ ਢਾਵੇਂ ਮੈਂ ਮੈਂ ਤਾਂ ਪਤਾ ਨੀ ਕਿੰਨੇ ਹਜ਼ਾਰ ਦੇ ਤਾਂ ਕੱਢ ਕੇ।
ਚਲੋ ਵਧੀਆ, ਕੁਰਸੀਆਂ ਤਾਂ ਚਲ ਵਧੀਆ ਹੀ ਆਈ ਵਾਸਤੇ,
ਬੈਠਣ ਕੰਨੀ ਔਖੇ ਵਾਲੇ ਹੁੰਦੇ ਸੀ, ਜੇ ਕੋਈ ਆ ਜਾਂਦਾ ਹੁੰਦਾ ਭਲਾ ਹੀ ਔਖੇ ਹੁੰਦੇ ਸੀ।
ਨਾਲੇ ਮੰਜੇ ਨੀ ਕੱਢੇ ਜਾਂਦੇ ਵਾਰੀ ਵਾਰੀ।
ਮੰਜੇ ਚੱਕਣ ਧਰੋ, ਚੱਕ ਕੇ ਲਿਆਓ, ਏਡੇ ਏਡੇ ਭਾਰੇ ਮੰਜੇ ਹੋਏ ਪਏ ਨੇ।
ਹੂੰ ਇਹ ਤਾਂ ਚਾਹ ਪੀ ਲੈ ਫਿਰ।
ਨਾ ਚਾਹ ਮੈਂ ਨੀ ਪੀਂਦੀ।
ਚੱਲ ਤੇ ਇੱਕ ਟੇਸਟ ਤਾਂ ਕਰਕੇ ਦੇਖ ਕਿਵੇਂ ਆ।
ਨਾ ਮੈਂ ਨੀ ਪੀਂਦੀ ਚਾਹ, ਮੇਰੇ ਤਾਂ ਜੀ ਮੇਰੇ ਤਾਂ ਜੀ ਨੀ ਕਰਦਾ ਚਾਹ ਪੀਣ ਨੂੰ।
ਉਹ ਕਰ ਲਾ। ਵੈਸੇ ਚਾਹ ਕਾਲੀ ਹੈ ਨਾ, ਤੇਰਾ ਰੰਗ ਗੋਰਾ ਭਾਬੀ।
ਉਹਨੂੰ ਨੀ ਰੰਗ ਗੋਰੇ ਦੀ ਨੀ ਕਾਲੇ ਦੀ ਨੀ, ਊਂ ਗੱਲ ਕਰਦੀ ਆ, ਪਤਾ ਨੀ ਜੀ ਨੀ ਕਰ ਰਿਹਾ ਮੇਰਾ ਚਾਹ ਪੀਣ ਨੂੰ ਹੁਣ।
ਹੂੰ ਲੋਕਾ ਤੋਂ ਮੂੰਹ ਕਾਹਤੋਂ ਬਣਾਇਆ ਤੂੰ?
ਬਸ ਐ ਕਹਿੰਦੀ ਤੇ ਉਹ ਤਾਂ ਭਾਂਡੇ ਜਿਹੇ ਧੋ ਦੇ ਪਏ ਮਣ ਕੇ,
ਦੋ ਨਹੀਂ ਹੈਗੇ ਭਾਬੀ, ਉਹ ਖਾਸੇ ਆ।
ਫਿਰ ਤਾਂ ਲਿੱਸੀ ਹੋ ਜਾਏਂਗੀ ਤੂੰ।
ਭਾਬੀ ਤੂੰ ਧੋ ਲਈ, ਮੈਂ ਮੈਂ ਵੀ ਥੱਕ ਗਈ ਮੈਨੂੰ ਲੱਗਦਾ, ਚਾਹ ਬਣਾ ਕੇ ਨਾ ਮੈਨੂੰ ਥਕਾਵਟ ਜੀ ਆ ਗਈ।
ਤੂੰ ਭਾਂਡੇ ਜੇ ਧੋ ਦੇ, ਮੈਂ ਦੇਖਦੀ ਆਂ ਕੱਪੜੇ ਕੁੱਪੜੇ ਜੇ ਚੱਕਦੀ ਆਂ ਉੱਥੋਂ ਪਏ ਨੇ, ਜਵਾਕ ਆਏ ਨੇ ਸਕੂਲਾਂ ਤੋਂ, ਹੁਣ ਵਰਦੀ ਵੁਰਦੀ ਲਾ ਕੇ ਸਿੱਟੀ ਆ ਉਹਨਾਂ ਨੇ, ਉਹ ਚੱਕਦਾ ਮੈਂ।
ਚਲ ਐਂ ਕਰੀ, ਮੈਂ ਤੇਰਾ ਪਾਣੀ ਚ ਪਾ ਦੇਣੀ ਟੱਬ ਚ ਤੇ ਮੇਰੇ ਨਾਲ ਧਵਾ ਦੀ ਭਾਂਡੇ।
ਚੱਲ ਪਾ ਲੈ ਚਾਹ, ਭੱਜ ਖੜੀ ਹੋ ਜਾ।
ਚੱਲ ਠੀਕ ਆ।
ਕੰਮ ਦਾ ਡੱਕਾ ਤੋੜ ਕੇ ਰਾਜੀ ਨਹੀਂ ਹੈਗੀ, ਕੰਮ ਚੋਰ ਕਹੀਂ ਕੀ। ਚੱਲ ਮੈਂ ਵੀ ਚੱਕਾਂ ਕੱਪੜੇ।
ਮਾਂ, ਬੇਬੇ,
ਤੇ ਹਾਂ, ਤੜਕੀ ਬੋਲੀ ਜਾਂਦਾ, ਕਿਵੇਂ ਐ?
ਕੁਛ ਬਣਾਇਆ ਨੀ ਗਾ, ਮੈਨੂੰ ਭੁੱਖ ਲੱਗੀ ਵੀ ਆ।
ਬਣਾਉਂਦੀ ਤਾਂ ਸੀਗੀ, ਤੂੰ ਬਾਜਾਂ ਮਾਰਨ ਲੱਗ ਗਿਆ। ਦੱਸ ਕੀ ਗੱਲ ਐ?
ਮੈਂ ਤਾਂ ਐਂ ਕਹਿੰਦਾ ਸੀ ਮੈਨੂੰ ਥੋੜੇ ਪੈਸੇ ਦੇ ਦੇ, ਅੱਜ ਹੋਲੀ ਹੈਗੀ।
ਤੂੰ ਨਿੱਕਾ ਜਿਹਾ ਜਵਾਕ ਐ, ਅਖੇ ਹੋਲੀ ਹੈਗੀ।
ਲੈ ਹੁਣ ਉੱਥੇ ਸਾਰੇ ਖੇਡਦੇ ਨੇ ਹੋਲੀ, ਹੁਣ ਮੇਰੇ ਦੋਸਤ ਆਉਣਗੇ ਮੋਟਰਸਾਈਕਲ ਤੇ, ਫਿਰ ਉਹਨਾਂ ਨਾਲ ਹੁਣ ਖੇਡਣ ਜਾਣਾ ਨੀਗਾ।
ਐਵੇਂ ਨਾ ਕੱਪੜੇ ਜੇ ਗਾਲ ਲਈ।
ਫਿਰ ਕੀ ਹੋਇਆ, ਤਾਂ ਮੈਂ ਪੁਰਾਣੇ ਕੱਢ ਕੇ ਪਾਏ ਨੇ।
ਪਤਾ ਹੀ ਐ ਮੈਨੂੰ ਤੇਰਾ ਮੂੰਹ ਕਾਲਾ ਕਾਲਾ ਕਰਾ ਕੇ ਆ ਜਾਏਗਾ।
ਹੂੰ। ਉਹ ਫਿਰ ਕੀ, ਅੱਜ ਦਾ ਤਾਂ ਦਿਨ ਆ, ਮੈਂ ਖੇਡ ਲੈਣ ਦੇ।
ਚੱਲ ਐਂ ਕਰ ਫਿਰ, ਆ ਤੇਰਾ ਪਿਓ ਆਉਣ ਵਾਲਾ ਹੈ, ਉਹ ਚੰਗੀ ਤਰ੍ਹਾਂ ਤੈਨੂੰ ਹੋਲੀ ਖੜਿਆਊਗਾ।
ਹਾਂ। ਉਹਨੇ ਦੇਣੇ ਨੀ, ਤੂੰ ਦੇ ਦੇ ਮਾਂ ਬਣ ਕੇ, ਐ ਨਾ ਦੇਖੀ।
ਦੇਖੀ ਮੇਰੇ ਤੇ ਕਹਿੰਦਾ ਆ ਕੇ।
ਦੇ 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 ਮਾਂ ਬਣ ਕੇ, ਐ ਕਾਹਨੂੰ ਕਰਦੀ ਆ, ਬਾਪੂ ਨੇ ਨਹੀਂ ਦੇਣੇ।
ਉਹ ਤਾਂ ਤੂੰ ਅੱਡ ਲੈ ਕੇ ਜਾਏਂਗਾ, ਮੈਨੂੰ ਪਤਾ ਤੇਰਾ ਚਾਂਬਲੇ ਹੋਏ ਦਾ।
ਉਹ ਨਹੀਂ ਦਿੰਦਾ ਮੈਨੂੰ, ਮੈਂ ਤਾਂ ਇਹ ਕਿੱਥੋਂ ਮੰਗਦਾ, ਤੂੰ ਦੇ ਮਾਂ।
ਫਿਰ ਹੁਣ ਕੁਛ ਖਾਣਾ ਪੀਣਾ ਨਹੀਂ? ਪਹਿਲਾਂ ਰੋਟੀ ਪਾਣੀ ਤਾਂ ਖਾ ਲੈਂਦਾ ਛੇਤੀ ਫਿਰ ਤਾਂ ਤੇਰਾ ਪਤਾ ਹੀ ਹੈ ਮੈਨੂੰ।
ਆ ਕੇ ਖਾਊਂਗਾ ਮੈਂ, ਆ ਕੇ ਖਾਣਾ। ਮੈਂ ਇੱਕ ਵਾਰੀ ਜਾਇਆ ਮੈਂ ਨਾ, ਫਿਰ ਦੁਬਾਰੇ ਆਉਂਗਾ, ਫਿਰ ਆ ਕੇ ਰੋਟੀ ਖਾਊਂਗਾ, ਫਿਰ ਨਾਲੇ ਬਾਪੂ ਆ ਜੂ ਤੇ ਉਹਨੂੰ ਮਿਲ ਕੇ ਫੇਰ।
ਚੱਲ।
ਤੇਰਾ ਬਾਪੂ ਆ ਗਿਆ।
ਆ ਗਿਆ ਬਾਪੂ?
ਆ ਗਿਆ। ਚੱਲ ਮੈਂ ਤੇਰੇ ਚਾਹ ਪਾਣੀ ਦਾ ਇੰਤਜ਼ਾਮ ਕਰ ਲਾਂ।
ਭਰ ਲਓ। ਹੁਣ ਪੈਸੇ ਨਹੀਂ ਮਿਲਦੇ ਬਾਪੂ। ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ? ਲੈ ਬੈਗ ਫੜਾ ਦੇ।
ਲੈ ਹੋਰ ਠੀਕ ਹੈ?
ਹਾਂ ਵਧੀਆ, ਤੂੰ ਦੱਸ ਠੀਕ ਆ?
ਮੈਂ ਤਾਂ ਠੀਕ ਹੈ, ਵਧੀਆ ਹੈ।
ਵਧੀਆ ਬਾਪੂ, ਅੱਜ ਤੂੰ ਹੋਲੀ ਵਾਲੇ ਦਿਨ ਘਰੇ ਆ ਗਿਆ।
ਮੈਂ ਹੋਲੀ ਵਾਲੇ ਦਿਨ ਆਉਣੀ ਸੀਗਾ।
ਹੋਰ ਤੇ
ਤੇਰੀ ਤੇਰੀ ਭੂਆ ਤਾਂ ਕਹਿੰਦੀ ਕਹਿੰਦੀ ਰਹਿ ਹਜੇ ਪੰਜ ਸੱਤ ਦਿਨ।
ਭੂਆ ਕਿਵੇਂ, ਠੀਕ ਆ?
ਹੁਣ ਤਾਂ ਠੀਕ ਹੈ ਪੁੱਤ।
ਚੱਲ ਵਧੀਆ।
ਹਾਂ, ਹੋਰ ਦੱਸ ਆਪਣੇ ਮਾਲ ਪਸ਼ੂ ਕਿਵੇਂ ਨੇ, ਠੀਕ ਠਾਕ ਹੈ ਸਾਰਾ?
ਸਾਰੇ ਵਧੀਆ ਨੇ, ਬਸ ਕੱਖ ਕੁੱਖ ਮੈਂ ਲਿਆ ਕੇ ਸਿੱਟ ਦਿੰਦਾ ਸੀ ਸਵੇਰੇ ਹੀ, ਸਾਰਾ ਕੁਝ ਕਰ ਦਿੰਦੇ ਸੀਗੇ, ਉਦੋਂ ਬਾਅਦ ਮੈਂ ਵਗ ਜਾਂਦਾ ਸੀ।
ਅੱਛਾ, ਮੈਨੂੰ ਤਾਂ ਬਾਲਾ ਫਿਕਰ ਲੱਗਿਆ ਪਿਆ ਸੀ।
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼ੁਕਰ ਹੈ ਘਰ ਦਿਸ ਗਿਆ, ਚਾਰ ਦਿਨ ਹੋ ਗਏ ਜਮੀ ਐ ਹੋਇਆ ਪਿਆ ਸੀ ਸੁੰਨਾ ਸੁੰਨਾ।
ਅੱਛਾ, ਨਾ ਨਾਲੇ ਕਹਿ ਦਿੰਦੇ ਤੁਸੀਂ ਵੀ ਅ, ਰੋਡਾ ਲੱਗਿਆ ਰਹਿੰਦਾ ਨਾ ਇੱਕ।
ਹੋਰ ਹੁਣ ਕਿਹੜਾ ਕਹਿੰਦਾ ਹੈਗਾ?
ਹਾਂ ਹਾਂ,
ਕੋਈ ਨਹੀਂ ਕਹਿੰਦਾ, ਇਹ ਤਾਂ ਮਾੜਾ ਮੋਟਾ ਕਹਿੰਦੇ ਹੁੰਦੇ ਮੀਆਂ ਬੀਬੀ ਚ ਬੋਲਿਆ ਜਾਂਦਾ ਹੁੰਦਾ, ਕੀ ਹੁੰਦਾ ਹੈਗਾ।
ਆਹੋ। ਚੱਲ ਚੰਗਾ, ਹੁਣ ਮੈਨੂੰ ਭਰੋਸਾ ਤਾਂ ਹੋ ਗਿਆ ਵੀ ਮੇਰੇ ਬਿਨਾਂ ਘਰੇ ਸਰਦਾ ਵੀ ਨਹੀਂ।
ਚੱਲ ਐਂ ਦੱਸੋ ਭੈਣ ਜੀ ਕਿਵੇਂ ਨੇ, ਠੀਕ ਨੇ?
ਹਾਂ ਹਾਂ, ਭੈਣ ਜੀ ਅੱਗੇ ਨੂੰ ਬਹੁਤ ਠੀਕ ਨੇ, ਪਰ ਥੋੜਾ ਜਿਹਾ ਉਹਦਾ ਗਲ ਰੁਕਿਆ ਵਾ ਸੀਗਾ, ਹੁਣ ਤਾਂ ਠੀਕ ਹੈ।
ਅੱਛਾ ਅੱਛਾ,
ਹਾਂ, ਹੁਣ ਤਾਂ ਮੈਨੂੰ ਤਾਂ ਕਹਿੰਦੀ ਕਹਿੰਦੀ ਵੀਰਾ ਤੂੰ ਪੰਦਰਾਂ ਦਿਨ ਰਹਿ। ਮੈਂ ਕਿਹਾ ਮੈਂ ਰਹਾ ਕਿੱਥੋਂ, ਮੇਰੇ ਘਰੇ ਵੀ ਨਹੀਂ ਸਰਦਾ, ਮੇਰੇ ਬਿਨਾਂ ਤਾਂ ਪਸ਼ੂ ਹੀ ਬਹੁਤ ਡਾ- ਡਾਡਾ ਮਾਰਦੇ ਹੋਣਗੇ।
ਲੈ ਪਸ਼ੂਆਂ ਦਾ ਕੀ ਸੀ, ਅਸੀਂ ਕੱਖ ਲਿਆ ਕੇ ਪਾ ਦਿੰਦੇ ਸੀ ਉਹਨਾਂ ਨੂੰ, ਸੰਨੀ ਕਰ ਦਿੰਦੇ ਸੀ ਬਸ।
ਉਹੀ ਤਾਂ ਹੈ। ਦੇਗਾ ਦੇਗਾ, ਤੈਨੂੰ ਸੰਗ ਆਉਣੀ ਚਾਹੀਦੀ ਹੈ, ਕਿਵੇਂ ਤੂੰ ਕੱਖ ਪੱਠੇ ਲੈ ਕੇ ਆਇਆਗਾ, ਆਪ ਬਣਾ ਕੇ ਲੈ ਕੇ ਆਈਆਂ ਨਾਲ।
ਕਿਵੇਂ? ਉਹ ਚੱਲ ਕੋਈ ਨਹੀਂ, ਮਾਂ ਪੁੱਤ ਕੰਮ ਕਰਦੇ ਰਹੇ ਜਣੀ।
ਹੋਰ
ਮੈਂ ਤਾਂ ਕਰਨੀ ਸੀ, ਮੈਨੂੰ ਤਾਂ ਸਰਦਾ ਨਹੀਂ, ਇਹਨੂੰ ਸਰ ਜਾਂਦਾ ਹੈਗਾ।
ਨਹੀਂ ਚੱਲ।
ਉਹ ਇੱਕ ਦਿਨ ਗਈ ਆ ਬੇਬੇ, ਉਹੀ ਮੈਨੂੰ ਵਾਰੀ ਵਾਰੀ ਮੈਂ
ਹਾਂ,
ਅੱਛਾ, ਇੱਕ ਤੈਨੂੰ ਕੱਲੀ ਨੂੰ ਜਾਣਾ ਪੈ ਗਿਆ?
ਲਿਆਉਂਦਾ ਸੀ।
ਇਸੇ ਨੂੰ ਲੈ ਕੇ ਗਈ ਸੀ, ਇਹ ਤਾਂ ਟਲਦਾ ਸੀ, ਬਾਹਰ ਟਲਦਾ ਸੀਗਾ।
ਹਾਂ, ਬਸ ਇਸੇ ਕਰਕੇ ਮੈਨੂੰ ਭੱਜਣਾ ਪੈ ਗਿਆ, ਨਹੀਂ ਤਾਂ।
ਉੱਥੇ ਨਾ ਬੇਬੇ ਦੀ ਸਹੇਲੀ ਬਣੀ ਆ, ਉਹ ਚੁਗਲੀਆਂ ਕਰਨੀਆਂ ਹੁੰਦੀਆਂ ਨੇ, ਫਿਰ ਵਗ ਜਾਂਦੀ ਆ।
ਹਮ,
ਦੇਖ ਦੇਖ,
ਆ ਗਈ ਹੈਗੀ ਆ ਉੱਥੇ ਇੱਕ।
ਅੱਛਾ
ਹੂੰ।
ਨਾ ਤੂੰ ਆਪਦੀਆਂ ਤਾਂ ਦੱਸਦਾ ਨਹੀਂ ਵੀ ਹੈ ਆਪਦੇ ਕੀ ਕਰਦਾ ਹਰਕਤਾਂ।
ਅੱਛਾ।
ਗੱਲ ਸੁਣੋ ਮੇਰੀ, ਫੇਰ ਤੁਸੀਂ ਆਖੋਗੇ ਲਾਂਭੇ ਦਿੰਦੀ ਐ।
ਨਾ ਕੋਈ ਨਹੀਂ ਹੁਣ। ਹਾਂ। ਹੂੰ
ਤੁਹਾਡੇ ਮਗਰੋਂ ਜਮਾ ਆਖੇ ਨੀ ਲੱਗਿਆ, ਆਖਿਆ ਇਹਨੂੰ ਵੀ ਆ ਟੋਕਰੀ ਪਾ ਦੇ ਕੱਖਾਂ ਦੀ ਭਰ ਕੇ ਉੱਥੇ। ਪਤਾ ਇੱਕ ਹੋਰ ਮੋਬਾਈਲ ਲੈ ਕੇ ਆਇਆ ਸੀ ਕਿਸੇ ਦਾ,
ਹੂੰ।
ਉਹਦਾ ਬਾਪੂ ਬਾਪੂ ਲਈ ਵੀ ਹੈਗਾ, ਮੈਂ ਵੀ ਫਿਰ ਲੈਣਾ ਨੀ।
ਉਹ ਬਾਪੂ ਲਵੇ ਆ, ਕੋਈ ਗੱਲ ਨਹੀਂ,
ਨਾ ਮੋਬਾਈਲ ਫਿਰ ਮੈਨੂੰ ਤਾਂ ਫਿਰ ਸਰਦਾ ਵੀ ਨਹੀਂ ਨਾ ਹੁਣ ਸਾਰੇ।
ਹੁਣ ਬਾਪੂ, ਹੁਣ ਮੈਨੂੰ ਤੂੰ ਬੁਲਾਉਣਾ ਕਰਨਾ ਹੁੰਦਾ, ਲੱਭਦਾ ਫਿਰਦਾ ਰਹਿਣਾ, ਫਿਰ ਤੂੰ ਮੈਨੂੰ ਫੋਨ ਕਰ ਲਿਆ ਕਰੇਂਗਾ।
ਹਾਂ, ਉਹ ਤਾਂ ਖੈਰ ਹੈ ਹੀ ਪੁੱਤ, ਇਹਦੇ ਬਿਨਾਂ ਹੁਣ ਸਰਦਾ ਨਹੀਂ ਅੱਜ ਕੱਲ।
ਉਹੀ ਤਾਂ ਗੱਲ ਆ
ਇਹ ਵਿਗੜ ਜੂ। ਮੈਂ ਇਹਨੂੰ ਕਹਿੰਦੀ ਆ ਨਾ ਇਹ ਜਿਹੀ ਚੱਜ ਕਰਿਆ ਕਰ।
ਕੋਈ
ਬਾਪੂ, ਦੱਸ ਮਾੜਾ ਜਿਹਾ, ਮੋਬਾਈਲ ਤਾਂ ਹੁਣ ਹਰ ਇੱਕ ਬੰਦੇ ਕੋਲੇ ਜ਼ਰੂਰੀ ਆ।
ਨਾ ਨਾ ਕੋਈ ਨਹੀਂ, ਜਦੋਂ ਹੁਣ ਤੂੰ ਗੱਭਰੂ ਹੋ ਗਿਆ ਨਾ, ਸਾਰੀਆਂ ਚੀਜ਼ਾਂ ਤੈਨੂੰ ਲੈ ਕੇ ਦੇਵਾਂਗੇ ਪੁੱਤ।
ਹੂੰ। ਹਾਂ ਹਾਂ।
ਨਾਲੇ ਮੈਂ ਤਾਂ ਤੈਥੋਂ ਭੱਜਦਾ ਹੀ ਨਹੀਂ।
ਉਹ ਤਾਂ ਉਹ ਤਾਂ
ਠੀਕ ਹੈ ਨਾ?
ਸ਼ਰਾਰਤਾਂ ਇਹ ਚ ਇੰਨੀਆਂ ਵੱਧ ਗਈਆਂ, ਜਿਵੇਂ ਇਹ ਉੱਠ ਵਾਂਗੂ ਵੱਧਦਾ ਨਾ, ਸ਼ਰਾਰਤਾਂ ਵੀ ਵੱਧ ਗਈਆਂ ਇਹ ਚ।
ਨਾ ਪੁੱਤ, ਸ਼ਰਾਰਤਾਂ ਨਾ ਕਰੀ ਕਿਸੇ ਪਾਸੇ, ਦੇਖ ਮੈਨੂੰ ਲਾਂਭਾ ਨਾ ਦੇ ਬਈ, ਜਿਹੜਾ ਕੰਮ ਤੈਨੂੰ ਕਿਹਾ ਨਾ ਵੀ ਪੜ੍ਹਾਈ ਕਰ, ਪੜ੍ਹਾਈ ਕਰਕੇ ਤੂੰ ਵੱਡਾ ਅਫਸਰ ਬਣ ਜਾ।
ਉਹ ਤੂੰ ਬੇਬੇ ਮਾਂ ਨਾਲ ਲੱਗ ਗਿਆ, ਇਹ ਤਾਂ ਰੋਜ਼ ਸ਼ਿਕਾਇਤਾਂ ਲਾਉਂਦਾ।
ਅੱਛਾ ਅੱਛਾ, ਕੋਈ ਨਹੀਂ, ਚਲੋ ਐਂ ਤਾਂ ਮੈਂ ਸਮਝਦਾ ਸਾਰੀ ਗੱਲ।
ਹੋਰ ਇਹਨੂੰ
ਕੀ ਕਿਹਾ? ਦੁਬਾਰੇ ਬੋਲੀ, ਮੈਨੂੰ ਦੱਸ।
ਉਹਦਾ ਸਾਡੇ ਪਿਓ ਪੁੱਤ ਦੀ ਗੱਲ ਆ ਕੋਈ ਬੇਬੇ,
ਅੱਛਾ ਅੱਛਾ,
ਚੱਲ
ਉਹ ਕੋਈ ਕੰਮ ਦੀ ਗੱਲ ਕਰਦੇ ਹੁੰਦੇ ਸੀ ਤਾਂ।
ਤੇ ਹੁਣ ਐਂ ਦੱਸ, ਤੇਰੀ ਪੜ੍ਹਾਈ ਦਾ ਕੀ ਹਾਲ ਹੈ?
ਹੂੰ। ਪੜ੍ਹਾਈ ਵੀ ਵਧੀਆ ਬਾ, ਹੁਣ ਪੇਪਰ ਸ਼ੁਰੂ ਹੋਣ ਵਾਲੇ ਨੇ ਮੂਹਰੇ।
ਠੀਕ ਹੈ, ਪੇਪਰਾਂ
ਹੋਰ
ਤੇ ਮੈਂ ਤਾਂ ਇਹਦੀਆਂ ਤਾਂ ਚੱਲ ਛੱਡ ਪਰਾਂ, ਇਹ ਤਾਂ ਮੈਨੂੰ ਪਤਾ ਜਾਵਲੀਆਂ ਮਾਰੀ ਜਾਊਗਾ।
ਕਰਕੇ।
ਤੇ ਫਿਰ ਭੈਣ ਜੀ ਜਦੋਂ ਇੰਨੀ ਉਹ ਸੀ ਨਾਲ ਹੀ ਲੈ ਆਉਂਦਾ।
ਹੂੰ। ਨਾਲ ਕਿਵੇਂ ਲਿਆਉਂਦਾ? ਕਿਹਾ ਤਾਂ ਮੈਂ ਬਥੇਰਾ ਸੀ, ਮੈਂ ਕਿਹਾ ਚੱਲ ਭੈਣੇ ਮੇਰੇ ਕੋਲੇ ਤੂੰ ਹੁਣ ਦਸ ਦਿਨ ਮੇਰੇ ਕੋਲ ਰਹੀਂ।
ਤੇ ਹੋਰ ਹੁਣ
ਤੇ ਕਹਿੰਦੀ ਵੀਰਾ ਮੈਂ ਰਹੂੰ ਤਾਂ ਜ਼ਰੂਰ, ਪਰ ਮੈਨੂੰ ਮੈਨੂੰ ਠੀਕ ਹੋ ਜਾਂਦੇ, ਕਹਿੰਦੀ ਫੇਰ ਰਹੂੰਗੀ।
ਉਹੀ ਗੱਲ ਆ, ਇੱਥੇ ਤਾਂ ਮੈਂ ਕਿੰਨਾ ਕੁ ਟੱਬਰ ਹੈਗਾ, ਤੱਤਾ ਠੰਡਾ ਆਪੇ ਕਰਕੇ ਦੇਈ ਜਾਂਦੀ ਉਹਨੂੰ।
ਚੱਲ ਕੋਈ ਨਹੀਂ, ਹੁਣ ਨਾਲੇ ਤਾਂ ਐਂ ਕਰਾਂਗੇ, ਆਪਾਂ ਦੋਨੇ ਜਾਣੇ ਦੁਬਾਰੇ ਮਿਲ ਆਵਾਂਗੇ, ਨਾਲੇ ਲੈ ਆਵਾਂਗੇ।
ਚੱਲ ਚੰਗਾ, ਤੁਸੀਂ ਪਿਓ ਪੁੱਤ ਗੱਲਾਂ ਕਰੋ, ਮੈਂ ਚਾਹ ਦੀ ਘੁੱਟ ਬਣਾਦਾ, ਨਾਲੇ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ, ਅੱਜ ਸੰਗਰਾਂਦ ਹੈਗੀ।
ਹਾਂ। ਅੱਛਾ ਅੱਛਾ, ਮੈਂ ਵੀ ਆਖਿਆ, ਮੈਂ ਕਿਹਾ ਐਂ ਜੀ ਕਿਵੇਂ ਨਿਖਰੀ ਬੈਠੇ, ਮੈਂ ਕਿਹਾ ਮੇਰੇ ਵੱਲੋਂ ਕਿਤੇ ਪੇਕਿਆਂ ਦੀ ਤਿਆਰੀ ਨਾ ਕਰਨੀ ਹੋਵੇ।
ਆਹੋ। ਲੈ ਪੇਕਿਆ ਘਰੇ ਸਰਦਾ ਹੈਗਾ।
ਹੂੰ, ਚੱਲ ਕੋਈ ਨਹੀਂ, ਗੁਰੂ ਘਰ ਤਾਂ ਜਾਇਆ, ਚਾਹ ਅਸੀਂ ਫੇਰ ਪੀ ਲਾਂਗੇ, ਪਹਿਲਾਂ ਗੁਰੂ ਘਰ ਹੀ ਜਾਇਆ।
ਹਾਂ ਹਾਂ, ਨਹੀਂ ਨਹੀਂ, ਮੈਂ ਧਰਦੀ ਸੀ।
ਅੱਛਾ, ਚੱਲ ਚੰਗਾ।
ਹੋਰ ਹੁਣ ਆ ਦੇਖ ਇਹਨੇ ਸ਼ੋਰ ਨੇ ਵਿਚਾਰੇ ਨੇ ਹੋਲੀ ਖੇਡਣ ਜਾਣਾ ਹੈਗਾ।
ਬਾਪੂ ਹੋਲੀ ਅੱਜ ਸੌ ਰੁਪਇਆ ਦੇ ਦੇ।
ਹਾਂ, ਦੇਖ ਲੈ ਆਉਣ ਸਾਰੀ ਪੁੱਤ, ਇਹ ਕੰਮ ਤੂੰ ਐ ਨਾ ਕਰਿਆ ਕभी ਲੋਹਾ ਗਰਮ ਦੇਖ ਕੇ ਸੱਟ ਮਾਰਦਾ, ਦੇਖ ਲੈ ਪੁੱਤ।
ਬਾਪੂ ਨਹੀਂ ਬਾਪੂ, ਤਾਂ ਮੇਰੇ ਨਾਲ ਦੋਸਤ ਕਦੋਂ ਦੇ ਬੁਲਾਈ ਜਾਂਦੇ ਨੇ, ਬੇਬੇ ਦਾ ਤੈਨੂੰ ਪਤਾ ਲਾਰੇ ਲਾਈ ਜਾਂਦੇ ਆ, ਕਹਿੰਦੇ ਦੇ ਦੂੰ ਦੇ ਦਿੰਦੀ ਨਹੀਂ ਪੈਸੇ ਉਹ ਮੈਨੂੰ, ਤੂੰ ਦੇ।
ਹੂੰ ਹੂੰ। ਕੋਈ ਨੀ, ਫਿਰ ਹੱਥ ਨੇ ਜੇ ਲਿਆਈ ਰੰਗ ਹੋਣੀ ਕੱਲ ਨੂੰ ਤੜਕੇ ਸਾਰਾ ਦਿਨ ਪਿਆ ਹੈ ਜੀ।
ਹੁਣ ਦਿਨੇ ਤਾਂ ਹੋਲੀ ਖੇਡਾਂਗੇ, ਰਾਤ ਨੂੰ ਕਿਹਦੇ ਨਾਲ ਖੇਡਾਂਗੇ?
ਫਿਰ ਕਿੰਨੇ ਕੁ ਚਾਹੀਦੇ ਨੇ?
ਦੋ ਕੁ ਸੌ ਦੇ ਦੇ।
ਹੱਦ ਹੋ ਗਈ, ਦੋ ਸੌ ਮੈਂ ਬਾਹਰੋਂ ਆਇਆ ਪਤੰਦਰਾ, ਅਸਾ ਸੌ ਪੰਜਾਹ ਤਾਂ
ਚੱਲ ਸੌ ਦੇ ਦੇ, ਸੌ ਦੇ ਦੇ।
ਬੇ ਦੀਪੇ, ਆ ਜਾ ਆ ਜਾ, ਚਾਹ ਲੈ ਜਾ।
ਮਿਲਦਾ ਹੈ।
ਆ ਗਿਆ ਤੂੰ, ਠੀਕ ਆ। ਤੈਨੂੰ ਮੈਂ ਚਾਹ ਲਿਆ ਕੇ।
ਵਾਲਾ ਨਾ ਹੋ ਕਰੀ ਚੰਗਾ, ਪੰਜਾਹ ਨਾਲ ਨਹੀਂ ਸਰਨਾ।
ਹਾਂ, ਸੌ ਦੇ ਦੇ ਤੂੰ ਤਾਂ।
ਚੱਲ ਚੰਗਾ, ਆ ਲੈ, ਦੇਖ ਕੇ ਖਰਚ ਕਰੀ ਪੁੱਤ, ਚੰਗਾ।
ਹਾਂ ਕੋਈ ਨਹੀਂ ਕੋਈ ਨਹੀਂ, ਬਸ ਚੱਲ ਕੋਈ ਨਹੀਂ, ਮੈਂ ਬੇਬੇ ਲਵੇ ਜਾ।
ਆਹੋ, ਚੱਲ ਕੋਈ ਨੀ, ਫੜ ਲਿਆ ਚਾਹ ਦੀ ਘੁੱਟ ਪੀ ਕੇ। ਚੱਲ ਕੋਈ ਨੀ, ਪੁੱਤਾਂ ਵਾਸਤੇ ਹੀ ਕਮਾਉਂਦੇ ਆ, ਨਾਲੇ ਚੱਲ ਹੋਲੀ ਦਾ ਤਿਉਹਾਰ ਹੈ, ਚੱਲ ਰੰਗ ਰੁੰਗ ਪਾ ਲੂਗਾ। ਕੋਈ ਨੀ, ਆਪਾਂ ਕਿਹਦੇ ਵਾਸਤੇ ਕਮਾਉਂਦੇ ਆ? ਉਹ ਲਿਆਓ ਚਾਹ।
ਦੇਖ ਲੈ ਘਰੇ ਜਵਾਕ ਨਹੀਂ ਹੁਣ ਨਾ ਜੀ ਲੱਗ ਜੇ। ਮੈਂ ਤਾਂ ਮੁੰਡੇ ਦੇ ਮੂੰਹ ਕੰਨ ਦੇਖੀ ਜਾਂਦੀ ਵੀ ਆ ਜੇ ਕੁਛ ਤਾਂ ਮੇਰਾ ਉਹਦੇ ਬਿਨਾਂ ਨੀ ਮਨ ਲੱਗਦਾ, ਤਾਂ ਹੀ ਐਂ ਜਿਹਾ ਹੋਇਆ ਪਿਆ ਸਰੀਰ ਡਿੱਗੂ ਡੁੱਗੂ ਜਿਹਾ ਕਰੀ ਜਾਂਦਾ। ਹਾਂ ਹੁਣ ਤਾਂ ਲੈ ਮੇਰਾ ਪੁੱਤ ਤਾਂ।
ਮਾਤਾ ਠੀਕ ਹੋ?
ਹਾਂ ਠੀਕ ਆ ਪੁੱਤ, ਠੀਕ ਆ।
ਕਿਵੇਂ ਕੱਲੀ ਬੋਲੀ ਜਾਂਦੀ ਬੈਠੀ?
ਕੱਲੀ ਤਾਂ ਪੁੱਤ ਮੈਂ ਆਪਦੇ ਮਨ 'ਚ ਨਹੀਂ ਐ ਬੋਲੀ ਜਾਂਦੀ ਸੀਗੀ।
ਹਾਂ,
ਤੇ ਮੈਂ ਕਿਹਾ ਦੇਖੀ ਜਵਾਕ ਹੈ ਨਹੀਂ ਘਰੇ, ਜੀ ਜਾਣ ਲੱਗਦਾ ਮੇਰਾ।
ਕਿੱਧਰ ਭਾਗੇ?
ਉਹ ਤਾਂ ਨਾ ਫੀਸ ਭਰਨ ਗਈ ਹੈ ਇੱਕ ਮਦੀ।
ਕੱਲੀ?
ਚਲ ਕੋਈ ਨੀ ਫਿਰ ਤੂੰ ਪੁੱਤ ਬਾਹਲੇ ਦਿਨ ਹੀ ਲਾਇਆ ਆ।
ਤੇ ਫਿਰ ਤੂੰ ਵਗ ਜਾਂਦੀ ਨਾਲ ਮਾਂ।
ਪੁੱਤ ਮੇਰਾ ਨਾ ਸਰੀਰ ਸੈੱਟ ਨਹੀਂ ਸੀਗਾ, ਮੈਨੂੰ ਬੁਖਾਰ ਵਾਲਾ ਜਿਹੜਾ ਪਿਆ ਸੀਗਾ। ਐਂ ਕੀ ਡਰ ਆ ਪੁੱਤ, ਫਿਰ ਹੁਣ ਤਾਂ ਮੈਂ ਨਾਲ ਵਗ ਜੂਗੀ, ਫਿਰ ਨੀ ਕੱਲੀ ਜਾਊਗੀ ਕਿਤੇ।
ਉਹ ਡਰ ਦੀ ਗੱਲ ਨਹੀਂ, ਗੱਲ ਤਾਂ ਟਾਈਮ ਖਰਾਬ ਕਰੂ ਉਹਨੇ ਕਿੱਥੇ ਹੋਣਾ, ਇੱਥੇ ਰਾਹ 'ਚ ਕੋਈ ਮਿਲ ਗਿਆ ਉਹਦੇ ਨਾਲ ਕੱਲੀ ਲੱਗ ਜੂ।
ਚੱਲ ਕੋਈ ਨੀ ਪੁੱਤ, ਆਪਾਂ ਨੂੰ ਪਤਾ ਹੀ ਆ ਹੁਣ ਆਪਦੀ ਨੂੰਹ ਧੀ ਦਾ ਪਤਾ ਹੀ ਹੁੰਦਾ।
ਤੇ ਕੁੜੀ ਕਿੱਧਰ ਗਈ ਨਾ ਉਹ ਦੀਂਦੀ ਆ।
ਕੁੜੀ ਤਾਂ ਸੁਣ ਲੈ ਗੱਲ, ਕੁੜੀ ਦੀ ਮੈਂ ਤੈਨੂੰ ਸੁਣਨੀ ਪਹਿਲਾਂ, ਮੈਂ ਤੂੰ ਐਂ ਦੱਸ ਠੀਕ ਠਾਕ ਆ ਗਿਆ?
ਵਧੀਆ ਬੇਬੇ, ਜਮਾ ਵਧੀਆ, ਮੇਰੀ ਫਿਕਰ ਨਾ ਕਰ।
ਤੇ ਇੰਨੇ ਦਿਨ ਕੀ
ਉਹ ਦਿਨ ਤਾਂ ਹੁਣ ਹੀ ਲੱਗ ਜਾਂਦਾ, ਕੰਮ ਹੀ ਇਹੋ ਜਿਹਾ ਗਾ ਇਹ।
ਕਹਿੰਦਾ ਮੇਰਾ ਫਿਕਰ ਨਾ, ਮੈਂ ਤੇਰਾ ਫਿਕਰ ਨਾ ਕਰੂੰ ਹੋਰ ਕਰੂੰ ਕਿਹਦਾ?
ਉਹ ਨਹੀਂ ਕੋਈ ਗੱਲ ਨਹੀਂ ਮਾਂ, ਤੂੰ ਗੱਲ ਦੱਸ ਮੈਨੂੰ ਕੀ ਕਹਿੰਦੀ।
ਤੇਰੇ ਨਾਲ ਤਾਂ ਮੇਰੇ ਜੱਗ ਵੱਸਦਾ।
ਪਤਾ ਮੈਨੂੰ, ਤੂੰ ਦੱਸ ਗੱਲ ਕੀ ਕਹਿੰਦੀ।
ਉਹ ਕੁੜੀ ਹੈਗੀ ਉਹ ਨਾ ਪੁੱਤ ਜਮੀ ਨੀ ਆਖੇ ਲੱਗਦੀ। ਮੈਂ ਮਾੜੀ ਮੋਟੀ ਢਿੱਲੀ ਮੱਠੀ ਹੋ ਜਾਂ ਜੇ, ਕੁੜੇ ਰਾਣੀ ਮੈਨੂੰ ਪਾਣੀ ਲਿਆ ਦੇ, ਰਾਣੀ ਚਾਹ ਲਿਆ ਦੇ, ਉਹ ਤਾਂ ਬਿਰਦੀ ਨੀ ਪੁੱਤ ਮੈਨੂੰ ਤਾਂ।
ਕਿਉਂ?
ਕੀ ਪਤਾ।
ਮਾਰ ਬੋਲ ਕਿੱਥੇ ਉਹਨੂੰ।
ਰਾਣੀ ਕੁੜੇ ਰਾਣੀ ਲੈ ਹੁਣ ਡੁੱਬ ਜਾਣੀ ਬੋਲਦੀ ਕਿਤੇ ਸੌਂ ਤਾਂ ਨਹੀਂ ਗਈ? ਖਾਣੀਆਂ ਚ ਰੱਖ ਲਈ ਮੈਂ ਤਾਂ ਕੁੜੀਆਂ ਚ।
ਸਤਿ ਸ੍ਰੀ ਅਕਾਲ। ਤਾਂ ਕਿਤਰਾ ਉਲਝਿਆ ਕੀ ਆ?
ਕੁਛ ਨਹੀਂ ਬਈ, ਉੱਥੇ ਬੈਠੀ ਚਾਹ ਬਣਾਉਂਦੀ ਸੀ।
ਲੈ ਤੈਨੂੰ ਵੀਹ ਦਾ ਬੋਲ ਮਾਰਦੇ ਪਹਿਲਾਂ।
ਇੱਧਰ ਹੋ ਬੇਬੇ, ਇੱਧਰ ਬਹਿ ਜਾ ਤੂੰ, ਇੱਧਰ ਆ ਜਾ।
ਨਹੀਂ, ਉੱਧਰ ਹੋ ਜਾ ਬੇਬੇ।
ਆ ਦੇਖ ਲੈ ਹੁਣ ਤਾਂ ਇੱਥੋਂ ਡਰਦੀ ਐ, ਮੈਥੋਂ ਡਰਦੀ।
ਕੀ ਚੱਕਰ ਕੀ ਹੈ?
ਕੁਛ ਨਹੀਂ ਬਈ, ਕੁਛ ਨੀ।
ਆ ਬੇਬੇ ਪਹਿਲਾਂ ਕੀ ਨਾ ਕਹਿੰਦੀ ਅੱਖੀ ਲੱਗਦੀ ਮੇਰੇ।
ਨਹੀਂ ਲੱਗਦੀ ਬਈ, ਚਾਹ ਬਣਾਉਣ ਲੱਗੀ ਸੀ।
ਹੁਣ ਤਾਂ ਤੈਨੂੰ ਵੀਹ ਬੋਲ ਮਾਰ ਲਏ, ਜੇ ਤੂੰ ਮਗਰੋਂ ਅੱਖੇ ਲੱਗਦੇ ਹੋਏਗੇ।
ਦੂਰ ਸੁਣੀ ਨਹੀਂ ਆਵਾਜ਼।
ਤੇ ਸੱਚ ਨਾਲੇ ਮੁੰਡੇ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਰਿਸ਼ਤੇਦਾਰ ਨੂੰ ਤੁਹਾਡੇ ਮੁੰਡਾ ਜਿਹੜਾ ਆਇਆ, ਇੱਕ ਤਾਂ ਨਾ ਮੱਚਣਾ, ਮੈਂ ਤਾਂ ਨਾ ਭੁੱਲ ਜਾਣੀ ਆਂ। ਦਿਮਾਗ ਨੀ ਮੇਰਾ ਕੰਮ ਕਰਦਾ। ਕੁੜੀ ਨੇ ਤਾਂ ਜਮੀ ਸੁਰਤ ਮਰਾ ਰੱਖੀ ਹੈ ਮੇਰੀ। ਕੁੜੀ ਆਇਆ ਸੀਗਾ ਇਹਦੇ ਰਿਸ਼ਤੇ ਵਾਸਤੇ।
ਅੱਛਾ ਵੀ
ਬੇਬੇ
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਫਿਰ ਸੁਣਦੀਆਂ ਨਹੀਂ, ਖੜ ਜਾ।
ਮੈਂ ਚਾਹ ਲੈ ਕੇ ਆਉਂਦੀ ਹਾਂ, ਗੱਲ ਸੁਣ, ਮੈਂ ਚਾਹ ਲੈ ਕੇ
ਮੈਂ ਤੈਨੂੰ ਐਂ ਕਹਿੰਦੀ ਆ ਵੀ ਰੂੜੀ ਦੇ ਕੂੜੇ ਨੂੰ ਤਾਂ ਰੂੜੀ ਤੇ ਜਾਣਾ ਤੇ ਦੇਖਭਾਲ ਕਰਕੇ ਪਰੇ ਕਰ ਦੇਣੇ ਆਪਾਂ ਰਿਸ਼ਤਾ ਇਹਦਾ ਕੁੜੀ ਦਾ।
ਪਹਿਲਾਂ ਮੈਂ ਆਪ ਦੇਖੂੰ ਸਾਰਾ ਕੁਝ, ਫੇਰ ਕਰਾਂਗਾ।
ਵੇ ਪੁੱਤ ਦੇਖੇਗਾ ਤਾਂ ਤੂੰ ਹੀ, ਹੋਰ ਮੈਂ ਤਾਂ ਨੀ ਦੇਖਣ ਜਾਊਂਗੀ।
ਚੱਲ ਕੋਈ ਗੱਲ ਨਹੀਂ, ਮੈਂ ਚਲਾ ਲੈਣਾ ਗੱਲ, ਕਰ ਲੂੰ ਮੈਂ ਜਾਊਂ ਉਹਨਾਂ ਕੋਲ ਚੰਗਾ।
ਹਾਂ, ਤੂੰ ਮੇਰਾ ਪੁੱਤ ਬਣ ਕੇ ਇਹ ਤਾਂ ਹੁਣ ਆਪਾਂ ਇੱਕ ਨੂੰ ਕਰਨਾ ਹੀ ਕਰਨਾ।
ਕੋਈ ਗੱਲ ਨਹੀਂ, ਮੈਂ ਜਾਨਾ, ਮੈਂ ਘੰਟਾ ਨਾ ਕਰ ਲਾਂ ਰੈਸਟ।
ਮੈਂ ਕਹਿੰਦੀ ਚਾਹ ਪੀ ਜਾਂਦਾ ਤੂੰ।
ਆਹੋ, ਚਾਹ ਪੀ ਕੇ ਮੈਂ ਫਿਰ ਜਾਊਂਗਾ। ਜਾਂ ਉਹ ਲਿਆ ਕੁੜੀਏ।
ਆਈ ਬਾਈ, ਲੈ ਵੀਰੇ। ਬੇਬੇ ਤੈਨੂੰ ਵੀ ਲੈ ਕੇ ਦੇਵਾਂ ਥੋੜੀ ਚਾਹ?
ਲੈ
ਨਾ ਬਸ, ਮੈਂ ਤੈਨੂੰ ਪੀਂਦੀ ਦੇਖ ਲੈ ਪੁੱਤ, ਐਂ ਕਰਦੀ ਇਹਨੂੰ ਐਂ ਨੀ ਸੰਗ ਆਉਂਦੀ ਵੀ ਨਾਲ ਮੇਰੀ ਮਾਂ ਬੈਠੀ, ਤੜਕੇ ਨੂੰ ਮੈਂ ਚਾਹ ਦੇ ਕੇ ਆਵਾਂ।
ਲੈ ਕੇ ਪੁੱਛਣ ਵਾਲੀ ਗੱਲ ਹੈ ਨਾਲੇ।
ਹਾਂ ਦੇਖ ਲੈ ਵੀ ਜਿਵੇਂ ਕੋਈ ਮੈਂ ਬਗਾਨੀ ਹੁੰਨੀ ਆ।
ਕੋਈ ਨਹੀਂ, ਮੈਂ ਕਰਦਾ ਗੱਲ, ਤੂੰ ਟੈਨਸ਼ਨ ਨਾ ਲੈ।
ਇਹਦਾ ਦਿਮਾਗ ਤਾਂ ਕਰ ਕੁੜੀ ਦਾ ਸੈੱਟ।
ਲੈ ਬਾਪੂ, ਤੈਨੂੰ ਫਿਲਮ ਫਿਲਮ ਕੱਢ ਕੇ ਦਵਾਂ ਇਹ ਚ।
ਉਹ ਤੂੰ ਇਹੋ ਜਿਹੀ ਫਿਲਮ ਕੱਢੇਂਗਾ, ਜਿਹੜੇ ਮੈਂ ਵੀਹ ਪੱਚੀ ਰੁਪਏ ਪਵਾਏ ਨੇ ਉਹ ਖਤਮ ਕਰ ਦੇਂਗਾ ਤੂੰ।
ਉਹ ਨਹੀਂ, ਨੈਟ ਪਵਾਇਆ ਮੈਂ ਇਹ ਚ।
ਉਹ ਨੈਟ ਖਬਰਾਂ ਕਿੰਨੇ ਕੁ ਦਿਨ ਚੱਲੂਗਾ? ਜਿਹੜੇ ਮੈਂ ਪੈਸੇ ਪਵਾਏ ਤੂੰ ਉਹ ਵੀ ਖਤਮ ਕਰ ਦੇਂਗਾ ਯਾਰ।
ਉਹ ਨਹੀਂ ਕੱਟੇ ਜਾਂਦੇ ਹੁੰਦੇ ਬਾਪੂ ਪੈਸੇ, ਖੜ ਜਾ, ਤੈਨੂੰ ਮੈਂ ਕੋਈ ਪੰਜਾਬੀ ਫਿਲਮ ਦਿਖਾਉਣਾ।
ਉਹ ਯਾਰ ਮੈਨੂੰ ਕੀ ਫਿਲਮ ਦਿਖਾਉਣੀ ਹੈ ਨਾਲੇ, ਕਿਉਂ ਐਵੇਂ ਹੈ?
ਅਹ ਤੈਨੂੰ YouTube ਚਲਾਉਣੀ ਸਿਖਾਉਣਾ। ਅਰੇ ਇਹਦੇ ਤੇ ਕਰਿਆ ਕਰ ਚੰਗਾ।
ਅੱਛਾ।
ਇੱਥੇ ਬੋਲਦਿਆ ਕਰ ਜਿਹੜਾ ਕੁਝ ਵੀ ਚਾਹੀਦਾ।
ਠੀਕ ਹੈ।
ਅਹ ਪੰਜਾਬੀ ਗਾਣੇ ਆ ਗਏ ਨਾ?
ਲੈ ਹੱਦ ਹੋ ਗਈ, ਕਮਾਲ ਹੋ ਗਈ।
ਆ ਗਏ ਦੇਖ।
ਅੱਛਾ, ਇਹਦੇ ਚ ਇੰਨਾ ਕੁਛ ਹੈ?
ਜਿਹੜਾ ਕੁਝ ਵੀ ਬੋਲੇਗਾ ਉਹੀ ਕੱਢ ਦੂੰ।
ਚੱਲ ਵਧੀਆ ਹੋਊਗਾ। ਉਹ ਐ ਵੀ ਪੁੱਤ, ਚੱਲ ਮੈਂ ਤਾਂ ਲੈਣਾ ਇਹਨੇ ਲੈ ਲਿਆ, ਕੰਮ ਤਾਂ ਤੇਰੇ ਆਊ ਇਹ ਹੈ ਨਾ।
ਇਹ ਚ ਮੈਂ ਨੈਟ ਪਵਾਤਾ ਸੀਗਾ।
ਅੱਛਾ।
ਕਿਹੜਾ ਸੁਣਨਾ ਹੁਣ ਤੂੰ?
ਬਸ ਕੋਈ ਨੀ, ਚੱਲ ਮੈਂ ਹੁਣ ਤੂੰ ਐ ਕਰ, ਚਾਹ ਪੀ ਕੇ ਮੈਂ ਵੀ ਖੇਤ ਜਾਣਾ ਹੁਣ, ਕਾਇ ਦਿਨ ਹੋ ਗਏ ਮੈਂ ਖੇਤ ਗੇੜਾ ਮਾਰਿਆ ਮੈਂ।
ਹੂੰ। ਕੋਈ ਤੇ ਵੀ ਵਗ ਜਾਂਗੇ।
ਆਹੋ, ਤੂੰ ਬਸ ਹੁਣ ਇਹਨੂੰ ਬਾਹਲਾ ਨਾ ਚਲਾ ਤੇ ਐ ਕਰ। ਹੈਂ,
ਹੁਣ ਤੂੰ ਮੈਨੂੰ ਕਦੋਂ ਲੈ ਕੇ ਦੇਂਗਾ?
ਉਹ ਮੈਂ ਕਹਿੰਦਾ ਯਾਰ ਮੈਂ ਮੈਂ ਕੀ ਕਰਨਾ, ਇਹੀ ਰੱਖ ਲੈ ਤੂੰ। ਹੈਂ,
ਫਿਰ ਐਂ ਕਰ, ਤੂੰ ਮੈਨੂੰ ਦੇ ਦੇ।
ਹੂੰ, ਚੱਲ ਇਹੀ ਰੱਖ ਲੈ, ਮੈਨੂੰ ਫਿਰ ਉਹ ਦੂਜਾ ਦੇ ਦੇ ਟੁੱਟਿਆ ਭੱਜਿਆ ਜਾ।
ਠੀਕ ਆ। ਮੈਂ ਤੈਨੂੰ ਹਾਂ ਬਟਨ ਵਾਲਾ ਯਾਰ, ਬਟ- ਤੈਨੂੰ ਬਟਨ ਵਾਲਾ ਵਧੀਆ ਰਹੂ।
ਬਟਨ ਵਾਲਾ ਮੈਨੂੰ ਸੌਖਾ ਰਹੂ।
ਜਦੋਂ ਤੂੰ ਗਾਣੇ ਸੁਣਨੇ ਹੋਵੇ ਤੇ ਸੁਣ ਲੈ।
ਹਾਂ,
ਨਾ ਇਹਨੂੰ ਫੜਾਤਾ ਇਹ ਕੀ ਗੱਲ?
ਉਹ ਮੈਂ ਇਹ ਕਹਿੰਦਾ ਮੈਂ ਗਾਣੇ ਸੁਣਾਵਾਂ ਤੈਨੂੰ, ਗਾਣੇ ਸੁਣਾਵਾਂ। ਮੈਂ ਆਖਿਆ ਕਿਹੜੇ ਗਾਣੇ ਸੁਣਨੇ ਜਿਹੜੇ ਮੈਂ ਪੈਸੇ ਪਾਇਆ ਤੂੰ ਬੁੱਢੀ ਖਤਮ ਕਰ ਦੇ।
ਇਹ ਜਮੀ ਉਹ ਕਰ ਲੇਗਾ, ਹੱਥਾਂ ਚੋਂ ਕੱਢ ਲੇਗਾ ਇਹਨੂੰ, ਮੈਨੂੰ ਪਤਾ ਇਹ।
ਓਹੋ ਬੇਬੇ,
ਓਹੋ, ਤੈਨੂੰ ਨਹੀਂ ਪਤਾ ਭਗਵਾਨ ਨੇ, ਅੱਜ ਕੱਲ ਜਵਾਕਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ।
ਨੈਟ ਦਾ ਜ਼ਮਾਨਾ ਬੇਬੇ, ਨੈਟ ਦਾ। ਹਾਂ
ਅੱਛਾ ਵੇ ਨੈਟ ਤੇ ਸਾਨੂੰ ਨਾ ਭੁੱਲ ਜੀ ਕੋਲੇ ਬੈਠਿਆਂ ਨੂੰ
ਆਹੋ,
ਲੈ
ਪਤਾ ਹੀ ਨੀ ਲੱਗਦਾ ਹੈਗਾ, ਜਵਾਕ ਤਾਂ ਨਾ ਹੀ ਨਹੀਂ ਪਤਾ ਲੱਗਦਾ ਵੀ ਕੀ ਇ- ਇੱਥੇ ਰੱਖ ਲੈਣਗੇ, ਨਾ ਇਹ ਪਤਾ ਲੱਗਦਾ ਇੱਧਰ ਕੀ ਹੋਈ ਜਾਂਦਾ, ਨਾ ਇੱਧਰ ਪਤਾ ਲੱਗਦਾ ਇਹਨਾਂ ਨੂੰ।
ਉਹ ਚਲ ਉਹ ਜਿਹਾ ਤਾਂ ਨਹੀਂ ਆਪਣਾ ਜਵਾਕ, ਇਹ ਤਾਂ ਹੁਣ ਸਮਝ ਵਾਲਾ ਹੈ, ਸੁੱਖ ਨਾਲ ਗੱਭਰੂ ਹੋ ਗਿਆ ਹੁਣ।
ਚੱਲ ਚੰਗਾ ਬਣ ਨਾ ਜਾਵੇ ਬਸ, ਮੈਂ ਤਾਂ ਇਸ ਚੀਜ਼ ਤੋਂ ਡਰਦੀ ਆ, ਹੋਰ ਕੋਈ ਗੱਲ ਨੀ।
ਉਹਦਾ ਬਾਪੂ ਪਤਾ ਕੀ ਗੱਲ ਹੋਈ, ਸ਼ਾਇਰੀ ਆ ਕੇ ਪਤਾ ਨੀ ਇਹਨੂੰ ਕੀ ਕਹਿ ਗਿਆ, ਇਹ ਤਾਂ ਉਹੀ ਗੱਲ ਤੇ ਪੱਕੀ ਹੋਈ ਬੈਠੀ ਆ।
ਹੂੰ। ਕੀ ਕਹਿ ਗਿਆ ਇਹ ਜਾ, ਕੀ ਕਹਿ ਗਿਆ?
ਉਹ ਤਾਂ ਉਹੀ ਕਹਿੰਦਾ ਸੀ, ਕਹਿੰਦਾ ਅੱਜ ਕੱਲ ਮਾਸੀ ਟਾਈਮ ਇਹੋ ਜਿਹਾ ਗਾ, ਆਪਦਾ ਹਿਸਾਬ ਨਾਲ ਰਿਹਾ ਕਰ ਕਿਸੇ ਨਾਲ, ਉਹ ਆਪ ਨਹੀਂ ਰਲਦਾ ਕਿਸੇ ਨਾਲ।
ਹੂੰ।
ਮੇਰੇ ਨਾਲ ਹੀ ਹੁੰਦਾ ਉਹ।
ਉਹ ਚੱਲ ਚੰਗਾ, ਮੈਂ ਕਿਹੜਾ ਕਹਿੰਦੀ ਆ ਤੈਨੂੰ ਮਾੜਾ ਥੋੜੀ ਕਿਹਾ ਹੈਗਾ, ਤੈਨੂੰ ਸਿੱਖਿਆ ਦਿੰਦੇ ਆ, ਮਾਂ-ਬਾਪ ਹੋਣ ਦੇ ਨਾਤੇ ਸਾਡਾ ਤਾਂ ਹੱਕ ਬਣਦਾ ਹੈਗਾ।
ਗੱਲ ਤਾਂ ਤੇਰੀ ਮਾਂ ਸਿਆਣੀ ਕਹਿੰਦੀ ਐ, ਪਰ ਦੇਖੀ ਕਿਤੇ ਮੈਂ ਹੀ ਕਹਿਣਾ ਵੀ ਕਿਤੇ ਏਸੇ ਦੇ ਵਿੱਚ ਹੀ ਨਾ ਬੈਠਾ ਰਹੀਂ ਪੁੱਤ, ਪੜ੍ਹਾਈ ਦਾ ਖਿਆਲ ਨਾ ਛੱਡ ਜੀ।
ਹਾਂ
ਵੈਸੇ ਤਾਂ ਸਾਨੂੰ ਤਾਂ ਇਹ ਗੱਲ ਦਾ ਡਰ ਲੱਗਦਾ ਹੈ।
ਇਹਦੇ ਇਹ ਉਹ ਬਾਪੂ, ਇਹਤੇ ਜਿੱਥੇ ਤੂੰ ਮੈਂ ਤੈਨੂੰ ਹੁਣੀ ਬੋਲ ਕੇ ਕੱਢਿਆ ਸੀ ਪੰਜਾਬੀ ਗਾਣੇ, ਉੱਥੇ ਹੀ ਮੈਂ ਆਪਦਾ ਕੋਈ ਸਕੂਲ ਦਾ ਜਾਂ ਕਾਲਜ ਦਾ ਕੁਝ ਬੋਲਦਾ ਵੀ ਮੈਂ ਆਹ ਪੜ੍ਹਨਾ ਉਹ ਕੱਢੋ, ਉਹ ਉਹੀ ਆ ਜਾਂਦਾ।
ਹਾਂ, ਅੱਛਾ ਅੱਛਾ,
ਇਹਨੂੰ ਪੜ੍ਹਨ ਵਾਸਤੇ ਵਰਤਦੇ ਨੇ।
ਅੱਛਾ ਨਾ ਫਿਰ ਇਹਦਾ ਖਰਚਾ ਨਹੀਂ ਵੱਧ ਜੂਗਾ ਆਪਾਂ ਨੂੰ?
ਠੀਕ ਹੈ ਠੀਕ ਹੈ।
ਖਰਚਾ ਕੀ ਆ, ਸੌ ਕੁ ਰੁਪਿਆ ਪੈਂਦਾ ਨੈਟ ਵਾਲਾ ਬਸ, ਉਹ ਮੈਂ ਪਾ ਦਿਆ ਕਰੂੰ।
ਹਾਏ ਸੌ ਰੁਪਿਆ, ਹਾਏ ਮੈਂ ਮਰ ਜਾ ਵੇ, ਸੌ ਰੁਪਿਆ ਖਾ ਲਿਆ ਕਰੂ ਰੋਜ਼ ਦਾ।
ਰੋਜ਼ ਦਾ ਨਹੀਂ, ਮਹੀਨੇ ਦਾ।
ਮਹੀਨੇ ਦਾ ਮਹੀਨੇ ਦਾ ਤਾਂ ਫਿਰ ਕੀ ਬਾਹਲਾ ਹੈ।
ਅੱਛਾ ਫੇਰ ਠੀਕ ਹੈ, ਮੈਂ ਤਾਂ ਆਖਿਆ ਬੂਆ ਮਰ ਜਾ, ਸੌ ਦੀ ਦੋ- ਸਬਜ਼ੀ ਦੁੱਧ ਪਾਣੀ, ਮਹਿੰਗਾਈ ਕਿੰਨੀ ਹੋਈ ਪਈ ਹੈਗੀ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਪੜ੍ਹਦਾ ਵੀ ਆ ਬੰਦਾ
ਫਿਰ ਉਹ ਜਿਹਾ ਕੰਮ ਵੀ ਕਰਿਆ ਕਰ।
ਕਰਦਾ ਕੰਮ ਵੀ।
ਹਾਂ
ਦੇਖ ਪੁੱਤਰਾ, ਕੰਮ ਪਿੱਛੇ ਤਾਂ ਮੈਂ ਤੈਨੂੰ ਕਹਿੰਦਾ ਨਹੀਂ, ਦੇਖ ਨਾ, ਮੈਂ ਤਾਂ ਆਹੀ ਕਹਿਣਾ ਵੀ ਤੂੰ ਪੜ੍ਹਾਈ ਕਰਨੀ ਹੋਣਾ ਕੱਚਾ ਕੱਤੀ ਮੇਰਾ ਸ਼ੇਰ ਬਣ ਕੇ, ਵੀ ਪੜ੍ਹਾਈ ਜੇ ਤੂੰ ਕਰ ਲੇਗਾ ਨਾ ਸੱਚੀ।
ਹਾਂ ਚੱਲ ਬਾਪੂ ਆਪਾਂ ਖੇਤ ਚੱਲਦੇ ਆਂ, ਤਾਂ ਬੇਬੇ ਕੁਛ ਨਾ ਕੁਛ ਕਹੀ ਜਾਊ ਆਪਾਂ ਨੂੰ।
ਹਾਂ, ਮੇਰੀ ਤਾਂ ਇਹ ਆਹ ਸੋਚ ਹੈ, ਮੇਰੀ ਤਾਂ ਇਹ ਸੋਚ ਹੈ ਵੀ ਅਸੀਂ ਤਾਂ ਦੇਖ ਪਸ਼ੂਆਂ ਢਾਂਡਿਆਂ ਨਾਲ ਤੇ ਖੇਤਾਂ 'ਚ ਮੱਥਾ ਮਾਰ ਲਿਆ, ਵੀ ਮੇਰਾ ਪੁੱਤ ਨਾ ਮੇਰਾ ਪੁੱਤ ਨਾ ਖੇਤਾਂ 'ਚ ਧੱਕੇ ਖਾਵੇ, ਇਹ ਤਾਂ ਕੁਰਸੀ ਤੇ ਬੈਠਾ ਸੋਹਣਾ ਲੱਗੇ।
ਆਹੋ ਚੱਲ ਜਾ ਚੱਲ ਜਾ।
ਉਹ ਮੈਂ ਤਾਂ ਹੋਣਾ ਵੀ ਨਹੀਂ।
ਚੱਲ ਚੰਗਾ, ਚਾਂਬਲਿਆ ਜਾਦੇ।
ਚੱਲ ਬੇਬੇ ਕੋਈ ਨਹੀਂ, ਚੱਲ ਬਾਪੂ ਮੈਂ ਵੀ ਜਾਣਾ ਕਾਲਜ ਜਾਣਾ ਮੈਂ ਵੀ।
ਚੰਗਾ, ਮੈਂ ਵੀ ਜਾਣਾ। ਤੂੰ ਕਾਲਜ ਜਾਣਾ? ਚੱਲ ਫਿਰ ਮੈਂ ਵੀ ਜਾਣਾ ਖੇਤ ਨੂੰ, ਤੇ ਮੈਂ ਹੁਣ ਕਾਇਦ ਨੂੰ ਹੋ ਗਿਆ ਮੈਂ ਖੇਤ।
ਹਾਂ ਹਾਂ ਖੇਤ ਜਾ ਆਇਓ ਮਾੜਾ ਜਿਹਾ, ਉਹ ਨਾ ਦੇਖ ਲਈ ਨੀ- ਪਾਣੀ ਪੂਣੀ ਨਾ ਲਾਉਣ ਵਾਲਾ ਹੋਵੇ ਕਿਤੇ।
ਹੋਰ ਹੋਰ ਹੂੰ। ਨਾ ਸਾਰੇ ਗੇੜਾ ਮਾਰ ਕੇ ਹੁਣ ਕਾਇਦ ਨੂੰ ਹੋ ਗਏ, ਮੈਨੂੰ ਤਾਂ ਇਹੀ ਸੁਣਨਾ ਹੋਇਆ ਪਿਆ ਵੀ ਪਤਾ ਨਹੀਂ ਮਹੀਨਾ ਹੀ ਹੋ ਗਿਆ, ਲੈ ਚਾਰ ਪੰਜ ਦਿਨ ਹੀ ਹੋਏ ਨੇ ਗਏ ਨੂੰ, ਤੇ ਮੈਂ ਖੇਤ ਗੇੜਾ ਮਾਰਿਆ।
ਹਾਂ ਚੱਲ ਚੰਗਾ ਠੀਕ ਹੈ।
ਬੇਬੇ ਉਹ ਕੰਮ ਤਾਂ ਕਰਦੇ
ਹੁਣ ਕੀ ਕੰਮ ਰਹਿ ਗਿਆ? ਬਥੇਰੀਆਂ ਚਾਵਲੀਆਂ ਮਾਰਨੇ ਪਿਓ ਨਾਲ। ਲੈ ਉਹ ਤਾਂ ਮੇਰੀ ਸ਼ਿਕਾਇਤਾਂ ਲਾਉਂਦਾ ਸੀਗਾ, ਹੈਂ, ਹੁਣ ਪੈਸੇ ਦੇਣ ਵੇਲੇ ਫਿਰ ਮਾਂ ਜ਼ਿਆਦਾ ਆ ਜਾਂਦੀ ਹੈ।
ਦੇ ਦੇ ਹੋਲੀ ਆ ਜਾਓ, ਸਾਰਿਆਂ ਨੇ ਸਾਰੇ ਜਣੇ ਉੱਤੇ ਪੈਸੇ ਪਾ ਕੇ ਨਾ ਕਾਲਜ 'ਚ ਹੋਲੀ ਮਨਾਉਣਗੇ।
ਮੇਰੇ ਕੋਲ ਨਾ ਫਿਰ ਕਾਹਨੂੰ ਦੱਸਣੇ ਟਿਕਾਣਾ, ਉਹ ਚਾਹ ਖੰਡ ਵਾਲੇ ਡੱਬੇ ਜਿਹੇ 'ਚ ਹੀ ਹੁੰਦੇ ਹੈਗੇ, ਉਹ ਲਿਆਦਾ ਤੈਨੂੰ ਕੰਜਰਾ।
ਦੇ ਦੇ
ਦੇ ਦੇ ਦੇ ਦੇ, ਛੱਡੀ ਨਾ ਮਾਂ ਕੋਲੇ।
ਚੰਗਾ।
ਸੌ ਰੁਪਇਆ ਬਾਪੂ ਤੋਂ ਲੈ ਲਿਆ, ਉਹ ਬੇਬੇ ਦੇ ਦੇ ਬਹੁਤ ਆ।
ਮੈਂ ਕੀ ਕਹੀ ਜਾਂਦਾ?
ਕੁਛ ਨਹੀਂ, ਉਹ ਤਾਂ
ਕੀ ਸੌ ਸੌ ਕਹੀ ਜਾਂਦਾ?
ਸੌ ਰੁਪਇਆ ਦੇ ਦੇ।
ਇੱਕ ਮੇਰੇ ਕੋਲ ਰਹਿਣ ਦੇ ਚੱਲ।
ਦੇ ਦੇ ਬੇਬੇ।
ਬੇ ਲੈ ਫੜ, ਮਾੜੀ ਨੀ ਤਾਲਿਆ, ਤੂੰ ਨਹੀਂ ਛੱਡੇਗਾ। ਗੱਲ ਸੁਣ, ਟਾਈਮ ਨਾਲ ਘਰੇ ਵੜ ਜੀ।
ਹਾਂ। ਹਾਂ ਹਾਂ।
ਜੇ ਕਿਤੇ ਮੈਨੂੰ ਐ ਪਤਾ ਲੱਗੇ ਨਾ ਖੌਰੂ ਪਾਉਂਦਾ ਫਿਰਦਾ, ਫਿਰ ਤੇਰੀ ਸ਼ਿਕਾਇਤ ਦੇਖੀ ਬਾਪੂ ਕੋਲੇ ਲੱਗ।
ਹਾਂ। ਬਾਪੂ ਨੂੰ ਤੇ ਮਿਲ।